ਜੀ, Moose wala ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਪਹੁੰਚੇ ਹਾਂ ਪਿੰਡ ਅਤਲੇ ਤੇ ਬਾਈ ਕਰਦਾ ਮਸ਼ਰੂਮ ਫਾਰਮਿੰਗ ਤੇ ਬਾਈ ਨੂੰ ਮਿਲ ਕੇ ਲੈਣੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਅਤਲੇ ਬਾਈ ਜਸਨਪ੍ਰੀਤ ਕੋਲੇ, ਜਿਹੜਾ ਕਿ ਖੁੰਬਾਂ ਦੀ ਖੇਤੀ ਕਰਦਾ, ਤੇ ਬਾਈ ਤੋਂ ਤੁਹਾਨੂੰ ਦਵਾਉਣੇ ਸਾਰੀ ਜਾਣਕਾਰੀ। ਤੇ ਕੀ ਹਾਲ ਨੇ ਬਾਈ ਜੀ?
ਵਧੀਆ ਜੀ, ਵਧੀਆ ਬਾਈ।
ਤੇ ਬਾਈ ਇਹ ਆਪਾਂ ਵੱਖਰੀ ਕਿਸਮ ਦਾ ਕੰਮ ਸ਼ੁਰੂ ਕੀਤਾ, ਕਦੋਂ ਸ਼ੁਰੂ ਕੀਤਾ ਸੀਗਾ ਬਾਈ?
ਇਹ ਬਾਈ ਆਪਾਂ ਕਰਿਆ 2020 ਦੇ ਵਿੱਚ ਸ਼ੁਰੂ।
ਠੀਕ ਹੈ ਜੀ।
ਤੇ ਮੈਂ 2015 ਦੇ ਵਿੱਚ ਪਹਿਲਾਂ ਮੈਨੂੰ ਕੁਝ ਵੀ ਪਤਾ ਨਹੀਂ ਸੀਗਾ ਇਹ ਚੀਜ਼ ਬਾਰੇ ਵੀ ਮਸ਼ਰੂਮ ਹੁੰਦੀ ਹੈ।
ਠੀਕ ਹੈ ਜੀ।
ਮੈਂ ਸਿੰਪਲੀ ਪਤਾ ਵੀ ਆਪਣੇ ਰੂੜੀਆਂ ਵਗੈਰਾ ਤੋਂ ਉੱਗਦੀ ਹੈ ਇਹ, ਪਿੰਡਾਂ 'ਚ ਆਪਣੇ ਹੀ ਹੁੰਦਾ ਗਾ।
ਹਾਂਜੀ ਹਾਂ। ਹੂੰ।
ਤੇ ਮੇਰੀ BSc ਖੇਤੀਬਾੜੀ ਡਿਗਰੀ ਹੈ।
ਠੀਕ ਹੈ।
ਤੇ ਜਦੋਂ ਮੈਂ ਫਤਿਹਗੜ੍ਹ ਸਾਹਿਬ ਮਾਤਾ ਗੁਜਰੀ ਕਾਲਜ ਪੜ੍ਹਨ ਲੱਗਿਆ 15 ਦੇ ਵਿੱਚ, ਤੇ ਸਾਨੂੰ 17 ਦੇ ਵਿੱਚ ਡਿਗਰੀ ਦੇ ਵਿੱਚ ਇੱਕ ਕੋਰਸ ਆਇਆ ਮਸ਼ਰੂਮ ਕਲਟੀਵੇਸ਼ਨ ਦੇ ਰਿਲੇਟਡ।
ਠੀਕ ਹੈ ਜੀ।
ਉਹਦੇ ਵਿੱਚ ਅਸੀਂ ਘੱਟੋ ਘੱਟ ਕਈ ਤਰ੍ਹਾਂ ਦੀਆਂ ਮਸ਼ਰੂਮ ਦੀ ਵੈਰਾਈਟੀਜ਼ ਪੜ੍ਹੀਆਂ, 5 ਤੋਂ 6 ਤਰ੍ਹਾਂ ਦੀ ਅਸੀਂ ਕਲਟੀਵੇਸ਼ਨ ਕਰੀ।
ਠੀਕ ਹੈ ਜੀ। ਠੀਕ ਹੈ ਜੀ।
ਬਟਨ, ਢੀਂਗਰੀ, ਢੀਂਗਰੀ ਤਿੰਨ ਤਰ੍ਹਾਂ ਦੀ ਹੁੰਦੀ ਹੈ, ਇੱਕ ਵਾਈਟ, ਇੱਕ ਪਿੰਕ, ਇੱਕ ਯੈਲੋ ਤੇ ਨਾਲ ਮਿਲਕੀ ਇੱਕ ਹੁੰਦੀ ਹੈ ਪਰਾਲੀ ਦੀ।
ਠੀਕ ਹੈ ਜੀ। ਹੂੰ। ਮਿਲਕੀ, ਹਾਂ, ਮਿਲਕੀ ਮੈਨੂੰ ਲੱਗਦਾ ਗਰਮੀ ਦੀ ਹੈ ਨਾ?
ਹਾਂਜੀ ਹਾਂ, ਗਰਮੀ ਦੀ।
ਠੀਕ ਹੈ ਜੀ।
ਤੇ ਉਹਨਾਂ ਵਿੱਚੋਂ ਜਿਹੜੀ ਐਡੀਬਲ ਆ ਤੇ ਈਜ਼ੀਲੀ ਵਿਕ ਜਾਂਦੀ ਹੈ, ਉਹ ਬਟਨ ਹੈ।
ਹੂੰ। ਹੂੰ ਹੂੰ। ਠੀਕ ਹੈ ਜੀ। ਹੁਣ ਆਪਾਂ ਬਟਨ ਦੀ ਕਰ ਰਹੇ ਹਾਂ।
ਜਦ ਹਾਂਜੀ, ਆਪਾਂ ਬਟਨ ਮਸ਼ਰੂਮ ਦੀ ਖੇਤੀ ਕਰ ਰਹੇ ਹਾਂ।
ਠੀਕ ਹੈ ਜੀ।
19 'ਚ ਮੇਰੀ ਡਿਗਰੀ ਜਦੋਂ ਕੰਪਲੀਟ ਹੁੰਦੀ ਹੈ ਤਾਂ ਅੱਗੇ ਮੈਂ ਜਦੋਂ MSc ਕਰਨ ਲੱਗਿਆ, ਕਿਉਂਕਿ ਮੇਰੇ ਇੱਕ ਇਹ ਸੀਗਾ ਵੀ ਆਪਾਂ ਨੂੰ ਇੱਕ ਵੇ ਮਿਲ ਗਿਆ ਸੀ ਵੀ ਜੇ ਜੋਬ ਨਹੀਂ ਮਿਲੀ ਤਾਂ ਆਪਾਂ ਆਪਦਾ ਕੰਮ ਸ਼ੁਰੂ ਕਰ ਲਾਂਗੇ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਲੱਗ ਗਿਆ ਲੋਕਡਾਊਨ 20 ਦੇ ਵਿੱਚ।
ਹੂੰ।
ਮੈਂ ਚਲੋ ਲੋਕਡਾਊਨ ਦੇ ਵਿੱਚ ਸਾਡੀ ਡਿਗਰੀ ਅੱਧ ਵਿਚਾਲੇ ਰਹੀ, ਘਰੇ ਆ ਗਏ।
ਠੀਕ ਹੈ ਜੀ।
ਘਰੇ ਆ ਕੇ ਫਿਰ ਅਸੀਂ ਸੋਚਿਆ ਵੀ ਯਾਰ ਸ਼ੁਰੂ ਕਰਕੇ ਦੇਖੀਏ।
ਹੂੰ।
ਉਸ ਟਾਈਮ ਅਸੀਂ ਛੋਟਾ ਜਿਹਾ ਇੱਕ ਪ੍ਰੋਜੈਕਟ ਲਾਇਆ ਸੀਗਾ, 35 ਬਾਏ 25 ਦੇ ਸ਼ੈੱਡ ਲਾਏ ਸੀ ਦੋ।
ਠੀਕ ਹੈ ਜੀ। ਹਾਂ, ਛੋਟਾ ਸ਼ੈੱਡ ਲਾਇਆ ਸੀ। ਹੂੰ।
ਹਾਂਜੀ ਹਾਂ, ਉਹਨਾਂ 'ਚ ਅਸੀਂ 2000 ਲਿਫਾਫਾ ਧਰਿਆ ਸੀਗਾ।
ਠੀਕ ਹੈ ਜੀ।
ਅਤੇ ਉਹਦੇ ਵਿੱਚ ਸਾਡਾ ਐਂ ਲਾ ਲਓ ਵੀ ਨਾ ਤਾਂ ਕੁਛ ਨੋ ਪ੍ਰੋਫਿਟ ਨੋ ਲੋਸ ਵਾਲਾ ਕੰਮ ਹੋਇਆ, ਵੀ ਕੋਲੋਂ ਜਿੰਨੇ ਲੱਗੇ ਸੀ ਓਨੇ ਮੁੜ ਆਏ, ਬਾਕੀ ਆਪਣਾ ਸਾਰਾ ਸਮਾਨ ਬਣ ਗਿਆ ਸੀਗਾ।
ਹੂੰ। ਠੀਕ ਹੈ ਜੀ।
ਕਿਉਂਕਿ ਜਿਹੜਾ ਸਮਾਨ ਆ ਬਈ ਉਹ ਕਾਫੀ ਕੋਸਟਲੀ ਹੁੰਦਾ ਹੈਗਾ।
ਠੀਕ ਹੈ ਜੀ। ਹਾਂ, ਜਿਵੇਂ ਸ਼ੈੱਡ ਦੁਬਾਰੇ ਵਰਤਿਆ ਜਾਂਦਾ।
ਜਿਵੇਂ ਬਾਂਸ ਹੋ ਗਿਆ, ਬਾਂਸ ਇੱਕ ਵਾਰੀ ਲਿਆਂਦਾ ਤਾਂ 3-4 ਸਾਲ ਵਰਤਿਆ ਜਾਂਦਾ ਹੈਗਾ, ਇਹਨੂੰ ਸਾਂਭ ਕੇ ਰੱਖਾਂਗੇ।
ਹੂੰ। ਠੀਕ ਹੈ ਜੀ। ਹੂੰ।
ਇਹ ਵਨ ਟਾਈਮ ਇਨਵੈਸਟਮੈਂਟ ਹੈ 4 ਸਾਲਾਂ ਲਈ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਬਾਕੀ ਦੀ ਕੰਪੋਸਟ ਵਗੈਰਾ ਬਾਈ ਆਪਾਂ ਵੇਸਟ ਕਰਕੇ ਖੇਤਾਂ 'ਚ ਪਾ ਸਕਦੇ ਉਹ ਤੋਂ ਬਾਅਦ ਜੋ ਸੀਜ਼ਨ ਨਿਬੜ ਜਾਂਦਾ।
ਠੀਕ ਹੈ ਜੀ। ਠੀਕ ਹੈ।
ਅਤੇ ਉਹ ਤੋਂ ਬਾਅਦ ਬਾਈ ਫਿਰ ਅਸੀਂ 21 ਦੇ ਵਿੱਚ ਇੱਕ ਸ਼ੈੱਡ ਵੱਡਾ ਲਾਇਆ, 72 35, ਜਿਵੇਂ ਤੁਸੀਂ ਆਹ ਦੇਖ ਰਹੇ ਹੋ ਮਗਰ।
ਹੂੰ। ਠੀਕ ਹੈ ਜੀ।
ਇਹਦੇ ਵਿੱਚ ਵੀ 2022 ਲਿਫਾਫਾ ਰੱਖਿਆ ਸੀਗਾ।
ਠੀਕ ਹੈ ਜੀ।
ਅਤੇ ਉਹ ਸੀਜ਼ਨ ਅਸੀਂ ਬੈਗ ਲਾਏ ਸੀਗੇ।
ਹੂੰ।
ਬੈਗਾਂ ਦਾ ਮਤਲਬ ਇਹ ਹੁੰਦਾ ਹੈਗਾ ਵੀ ਜਿਵੇਂ ਮੰਨ ਲਓ ਇੱਕ ਬੈਗ 'ਚ ਬਿਮਾਰੀ ਆ ਗਈ ਤਾਂ ਆਪਾਂ ਬੈਗ ਨੂੰ ਸਾਈਡ ਕਰਕੇ ਰੱਖ ਦਿੰਦੇ ਹਾਂ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਅਸੀਂ ਚਲੋ ਕਰਦੇ ਕਰਾਉਂਦੇ ਆਪਦੇ ਕੰਮ ਨੂੰ ਵਧਾਈ ਗਏ, ਫਿਰ ਇੱਕ ਤੋਂ ਦੋ, ਦੋ ਤੋਂ ਤਿੰਨ, ਹੁਣ ਆਪਣੇ ਕੋਲ ਤਿੰਨ ਸ਼ੈੱਡ ਹੋ ਚੁੱਕੇ ਨੇ ਅਤੇ ਵਧੀਆ ਮੈਨੇਜ ਕਰ ਰਹੇ ਹੈਗੇ।
ਹੂੰ। ਠੀਕ ਹੈ।
ਪਿੰਡ ਦੀ ਪਾਰਟੀ ਸਾਡੇ ਦੀ, ਇੱਕ ਪਰਿਵਾਰ ਆ ਬਸ, ਉਸੇ ਤੋਂ ਉਹ ਮੁੰਡੇ ਅਸੀਂ ਇਹ ਕੰਮ ਸਿੱਖੇ ਹੋਏ ਨੇ, ਉਹਨਾਂ ਨੂੰ ਅਸੀਂ ਮੰਨ ਲਓ ਲਾ ਲੈਂਦੇ ਹਾਂ।
ਠੀਕ। ਠੀਕ ਹੈ ਜੀ। ਹੂੰ।
ਅਤੇ ਜਦੋਂ ਕੰਮ ਵੱਧ ਹੁੰਦਾ ਤਾਂ ਬੁੜੀਆਂ ਉਹਨਾਂ ਦੀ ਆ ਜਾਂਦੀਆਂ ਨੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਬਾਕੀ ਇਹ ਜ਼ਿਆਦਾਤਰ ਬਈ ਲੇਬਰ ਬੁੜੀਆਂ ਦੀ ਵੱਧ ਪੈਂਦੀ ਹੈ ਇਹ 'ਚ, ਕਿਉਂਕਿ ਬੰਦੇ ਦਾ ਕੰਮ ਘੱਟ ਹੈ, ਜ਼ੋਰ ਦਾ ਕੰਮ ਘੱਟ ਹੈ, ਇਹ ਹਲਕਾ ਫੁਲਕਾ ਕੰਮ ਹੈ।
ਹੂੰ। ਠੀਕ ਹੈ ਜੀ। ਹੂੰ। ਤਰੀਕੇ ਵਾਲਾ ਕੰਮ। ਜਿਵੇਂ ਬਾਈ BSc ਸੀਗੀ ਤੁਹਾਡਾ ਵੀ, ਮੰਨ ਲਾ ਪਿਛੋਕੜ ਵੀ ਐਗਰੀਕਲਚਰ ਦੀ ਆ ਗਿਆ, ਤੇ BSc ਕਰਦੇ ਕਰਦੇ ਆਪਾਂ ਇੱਧਰ ਆ, ਫਿਰ ਘਰਦਿਆਂ ਨਹੀਂ ਕਿਹਾ ਵੀ ਇਹ ਨਵਾਂ ਜਿਹਾ ਪੰਗਾ ਐ ਕਹਿੰਦੇ ਆਪਣੇ ਪਿੰਡਾਂ 'ਚ?
ਹੂੰ। ਬਈ 18 ਤੋਂ 20 ਤੱਕ ਮੇਰਾ ਇਹੀ ਕੰਮ ਰਿਹਾ।
ਠੀਕ ਹੈ।
2 ਸਾਲ ਮੈਨੂੰ ਬਣਾਉਣ 'ਤੇ ਹੀ ਲੱਗ ਗਏ।
ਅੱਛਾ, 2 ਸਾਲ ਘਰਦਿਆਂ ਨੂੰ ਬਣਾਉਣ ਤੇ ਲੱਗੇ ਆ।
ਹਾਂ ਜੀ ਹਾਂ, ਮੇਰਾ ਇੱਕ ਮਿੱਤਰ ਹੈ ਅੰਮ੍ਰਿਤਪਾਲ ਸਿੰਘ ਬਾਜਵਾ, ਬਾਜਵਾ ਮਸ਼ਰੂਮ ਫਾਰਮ ਉਹਨਾਂ ਦਾ।
ਹੂੰ। ਠੀਕ ਹੈ ਜੀ।
ਇੱਕ ਮੇਰਾ ਦੋਸਤ ਹੈ ਚੰਡੀਗੜ੍ਹ ਕੋਲ ਪਿੰਡ ਆ ਘੜੂਆਂ, ਜਤਿੰਦਰ ਸਿੰਘ ਰਾਏ, ਉਹਨੇ ਆਪਦੇ ਘਰੇ ਲਾਈ ਹੋਈ ਸੀ ਉੱਥੇ।
ਹੂੰ ਹੂੰ
ਉਹਦਾ ਪਿੰਡ ਫਤਿਹਗੜ੍ਹ ਸਾਹਿਬ ਤੋਂ ਸਾਰਾ 20 ਕਿਲੋਮੀਟਰ ਸੀ, ਅਪ ਡਾਊਨ ਕਰਦਾ ਸੀ ਉਹ।
ਹੂੰ। ਠੀਕ ਹੈ ਜੀ।
ਉਹਨੇ ਤਾਂ 17 'ਚ ਹੀ ਲਾ ਲਈ ਸੀ ਡਿਗਰੀ ਦੇ ਵਿੱਚ ਹੀ।
ਅੱਛਾ ਜੀ। ਠੀਕ ਹੈ ਬਈ, ਜਿਵੇਂ ਮੈਨੂੰ ਲੱਗਦਾ ਆਪਣੇ ਮਾਨਸਾ ਜ਼ਿਲ੍ਹੇ 'ਚ ਤਾਂ ਦੋ ਤਿੰਨ ਹੀ ਹੋਣਗੇ ਜਿੱਥੋਂ ਤੱਕ ਮੇਰਾ ਖਿਆਲ ਹੈ ਨਾ।
ਅਤੇ ਹਾਂਜੀ ਬਾਈ, ਆਪਣਾ ਚਲੋ ਛੋਟਾ ਪਲਾਂਟ ਹੈ ਅਤੇ ਵੱਡਾ ਇੱਧਰ ਆਪਣੇ ਕਲੀਪੁਰ ਪਿੰਡ ਹੈ, ਉਹਨਾਂ ਨੇ ਚੈਂਬਰ ਲਾਇਆ ਹੋਇਆ, ਯੂਨਿਟ ਲਾਇਆ ਹੋਇਆ।
ਹਾਂ। ਗਾਂ ਕਲੀਪੁਰ, ਉਹ ਮੰਨ ਲਾ ਉਹ ਵੀ ਇਹਦੀ ਫੀਡ ਵੀ ਉਹ ਕਰਦੇ ਨਾ।
ਹਾਂਜੀ ਹਾਂ ਬਾਈ, ਇਹਦਾ ਮੇਨ ਇਹ ਤਰੀਕਾ ਹੁੰਦਾ ਨਾ, ਇਹ ਜਿਹੜੀ ਕੰਪੋਸਟ ਹੈ ਇਹ ਦੋ ਤਰੀਕਿਆਂ ਨਾਲ ਗਲਦੀ ਹੈ, ਇੱਕ ਲੌਂਗ ਮੈਥਡ, ਇੱਕ ਛੋਟਾ ਮੈਥਡ।
ਠੀਕ ਹੈ। ਹੂੰ। ਠੀਕ ਹੈ ਜੀ। ਹੂੰ।
ਜਿਹੜਾ ਲੌਂਗ ਮੈਥਡ ਹੈ ਉਹ ਤਾਂ ਅੱਜ ਕੱਲ੍ਹ ਵੀ ਆਪਣੇ ਤਾਂ ਵਰਤੋਂ ਹੀ ਹਟ ਗਏ ਪੰਜਾਬ 'ਚ ਤਾਂ ਮੋਸਟਲੀ, ਜੇ ਵਰਤਦੇ ਵੀ ਨਹੀਂ ਤਾਂ ਅੰਮ੍ਰਿਤਸਰ ਦੇ ਪਿੰਡ ਨੇ ਡੇਅਰੀ ਵਾਲਾ ਤਰਸਿੱਕਾ, ਉੱਧਰ ਜ਼ਿਆਦਾਤਰ ਲੋਕ ਵਰਤਦੇ ਨੇ।
ਠੀਕ ਹੈ ਜੀ। ਹੂੰ ਹੂੰ
ਉੱਧਰ ਤਾਂ ਇਹ ਖੇਤੀ ਕਣਕ ਝੋਨੇ ਵਾਂਗੂ ਹੁੰਦੀ ਹੈ ਰਵਾਇਤੀ ਫਸਲਾਂ ਅਨੁਸਾਰ।
ਹੂੰ। ਠੀਕ ਹੈ ਜੀ।
ਅਤੇ ਜਿਹੜਾ ਇੱਧਰ ਆਪਣੇ ਕੰਨੀ ਵਰਤਦੇ ਨੇ ਕਮਰਸ਼ੀਅਲ ਤੌਰ 'ਤੇ, ਤਾਂ ਆਪਣੇ ਛੋਟੀ ਵਿਧੀ ਵਰਤਦੇ ਨੇ।
ਹੂੰ
ਉਹਦੇ ਵਿੱਚ ਕੀ ਹੈ, ਛੋਟੀ ਵਿਧੀ 'ਚ 16-17 ਦਿਨਾਂ 'ਚ ਕੰਪੋਸਟ ਤਿਆਰ ਹੋ ਜਾਂਦੀ ਹੈ।
ਹੂੰ। ਠੀਕ ਹੈ ਜੀ।
ਜਿਹੜੀ ਲੰਬੀ ਵਿਧੀ ਹੈ ਉਹ 'ਤੇ ਲੱਗਦੇ 28 ਦਿਨ, ਕਿਉਂਕਿ ਇਹ 'ਚ ਬਈ ਅਮੋਨੀਆ ਬਹੁਤ ਹੁੰਦਾ ਹੈਗਾ।
ਠੀਕ ਹੈ ਜੀ। ਹੂੰ।
ਜਿੰਨਾ ਚਿਰ ਅਮੋਨੀਆ ਨਿਕਲਦਾ ਨਹੀਂ, ਉਨਾ ਚਿਰ ਕੰਪੋਸਟ ਵਧੀਆ ਨਹੀਂ ਬਣਦੀ ਹੈਗੀ।
ਸਹੀ ਹੈ। ਹੂੰ। ਠੀਕ ਹੈ ਜੀ।
ਇਹ ਚੀਜ਼ ਹੈ।
ਤੇ ਤੁਸੀਂ ਬਾਈ ਫਿਰ ਇਹ ਤਿਆਰ ਕਰ ਦੋਗੇ, ਇਹ ਮੁੱਲ ਲੈਣੋ ਜਿਹੜੀ ਕੰਪੋਸਟ ਵਾਲੀ?
ਇਹ ਬਾਈ ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ, ਮੇਰਾ ਮਿੱਤਰ ਅੰਮ੍ਰਿਤਪਾਲ ਸਿੰਘ ਬਾਜਵਾ, ਉਹ ਤੋਂ ਹੀ ਆ ਰਹੀ ਆਪਣੀ ਕੰਪੋਸਟ ਸਾਰੀ।
ਹੂੰ। ਅੱਛਾ, ਸੋ ਉਹ ਤੋਂ ਮੰਗਾ ਲੈਣਾ ਪਰਮਾਨੈਂਟ।
ਹਾਂਜੀ ਹਾਂ,
ਠੀਕ ਆ। ਤੇ ਬਈ ਜਿਵੇਂ ਆਪਾਂ ਹੁਣ ਐਤਕੀ ਇਹਦਾ ਸੀਜ਼ਨ ਹੁਣ ਖਤਮ ਹੋਣ ਵਾਲਾ ਗਾ ਨਾ, ਜੇ ਆਪਾਂ ਇਹਦੀ ਸ਼ੁਰੂਆਤ ਦੀ ਗੱਲ ਕਰੀਏ, ਇਹ ਕਿਹੜੇ ਮਹੀਨੇ 'ਚ ਇਹਦਾ ਟਾਈਮ ਹੁੰਦਾ ਬੈਸਟ?
ਹਾਂਜੀ ਹਾਂ। ਸ਼ੁਰੂਆਤ ਵੀਰੇ ਜਿਵੇਂ ਹੁਣ ਇਸ ਵਾਰ ਮੌਸਮ ਨੇ ਕੋਈ ਬਹੁਤਾ ਸਾਥ ਨਹੀਂ ਦਿੱਤਾ, ਠੰਡ ਨਹੀਂ ਕੋਈ ਖਾਸ ਪਈ ਹੈਗੀ, ਬਟ ਜਿਵੇਂ ਪਹਿਲਾਂ ਤੋਂ ਚੱਲਦਾ ਆ ਰਿਹਾ ਹੈਗਾ ਤਾਂ 15 ਅਕਤੂਬਰ ਤੋਂ ਬਾਅਦ ਇਹਦੀ ਬਿਜਾਈ ਦਾ ਸਮਾਂ ਬੈਸਟ ਹੈ।
ਹਾਂ ਜੀ। ਹੂੰ ਹੂੰ। ਠੀਕ ਹੈ ਜੀ।
ਜੇ ਕਿਸੇ ਨੇ ਨਵਾਂ ਸ਼ੁਰੂ ਕਰਨਾ ਹੈ ਤਾਂ ਮੇਰੀ ਤਾਂ ਇਹ ਸਲਾਹ ਵੀ ਉਹ ਬੰਦਾ ਨਵੰਬਰ ਦੇ ਵਿੱਚ ਸ਼ੁਰੂ ਕਰੇ, ਕਿਉਂਕਿ ਉਦੋਂ ਠੰਡ ਹੁੰਦੀ ਹੈ, ਉਦੋਂ ਟੈਂਪਰੇਚਰ ਕੰਟਰੋਲ ਵਗੈਰਾ ਸਭ ਕੁਝ ਨੇਚਰ 'ਤੇ ਹੋ ਜਾਂਦਾ ਹੈਗਾ।
ਹੂੰ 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 ਹੂੰ
ਜਿਹੜਾ ਅਕਤੂਬਰ ਵਾਲਾ ਸਮਾਂ ਹੁੰਦਾ ਉਸ ਟਾਈਮ ਟੈਂਪਰੇਚਰ ਕੰਟਰੋਲ ਕਰਨਾ ਬਹੁਤ ਔਖਾ।
ਹੂੰ। ਠੀਕ ਹੈ ਜੀ।
ਜਿਹੜੇ ਬੰਦੇ ਐਕਸਪੀਰੀਅੰਸ ਆਏ ਨੇ ਉਹ ਤਾਂ ਕਰ ਜਾਂਦੇ ਨੇਗੇ, ਨਵਾਂ ਬੰਦਾ ਇਹ ਚੀਜ਼ 'ਚ ਮਾਰ ਖਾ ਜਾਂਦਾ ਹੈਗਾ।
ਹੂੰ ਹੂੰ
ਇਸ ਕਰਕੇ ਮੈਂ ਆਪਾਂ ਇਹ ਕਹਿਣਾ ਵੀ ਆਪਾਂ ਉਦੋਂ ਰੇਟ ਨੂੰ ਘੱਟ ਮੱਦੇਨਜ਼ਰ ਰੱਖਦੇ ਹੋਏ ਆਪਾਂ ਪ੍ਰੋਡਕਸ਼ਨ ਵੱਲ ਦੇਖੀਏ, ਆਪਾਂ ਸਿੱਖਣਾ ਕੰਮ, ਸਮਝੇ ਗੱਲ, ਵੀ ਪ੍ਰੋਫਿਟ ਵਗੈਰਾ ਨੂੰ ਨਾ ਦੇਖਦੇ ਹੋਏ।
ਹੂੰ। ਠੀਕ ਆ। ਤੇ ਜਿਵੇਂ ਹਾਂਜੀ ਹਾਂਜੀ, ਉਹ ਤਾਂ ਜੀ ਵੀਰੇ ਤੁਸੀਂ ਦੱਸਿਆ ਵੀ ਪਹਿਲੇ ਸਾਲ ਤਾਂ ਨੋ ਪ੍ਰੋਫਿਟ ਲੋਸ, ਨਾਲੇ ਤੁਹਾਡੇ ਕੋਲ ਤਾਂ ਇਹਦਾ ਐਕਸਪੀਰੀਅੰਸ ਵੀ ਮੰਨ ਲਓ ਹੈਗੇ ਸੀ ਥੋੜ੍ਹਾ ਤੁਹਾਡੀ ਪੜ੍ਹਾਈ ਦੇ ਨਾਲ।
ਹੂੰ ਹੂੰ ਹਾਂਜੀ ਹਾਂ ਬਾਈ। ਹੂੰ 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 ਬਿਲਕੁਲ ਜੀ।
ਤੇ ਜਿਹਦੇ ਆਪਾਂ ਸੈੱਟ ਦੀ ਗੱਲ ਕਰੀਏ, ਪ੍ਰੋਪਰ ਸੈੱਟ ਕਿੰਨਾ ਕਿਹਾ ਸੀ ਤੁਸੀਂ? 75 ਬਾਏ?
ਪ੍ਰੋਪਰ ਸ਼ੈੱਡ ਬਾਈ ਜਿਹੜਾ ਸਟੈਂਡਰਡ ਸਾਈਜ਼ ਹੈ ਜੋ ਸਰਕਾਰ ਮੰਨਦੀ ਹੈ, ਉਹ 60 ਬਾਈ 30 ਦਾ ਹੁੰਦਾ।
ਹੂੰ। ਠੀਕ ਹੈ, 60 ਬਾਏ 30।
ਹਾਂਜੀ ਹਾਂ, ਬਟ ਜਿਵੇਂ ਹੁਣ ਹਰੇਕ ਫਾਰਮਰ ਦੇ ਅੱਡੋ ਅੱਡ ਡਾਇਮੈਂਸ਼ਨ ਨੇ, ਆਪਾਂ 72 35 ਲਾਈ ਬੈਠੇ ਹਾਂ, ਹਰਿਆਣਾ ਸਾਈਡ ਚੱਲਦੀ ਉੱਧਰ 100 ਫੁੱਟ ਲੰਬੇ ਨੇ, 30 ਫੁੱਟ ਚੌੜੇ ਸ਼ੈੱਡ ਆ ਗਏ, ਕੋਈ 60 ਬਾਈ 30 ਦਾ ਲਾਈ ਬੈਠਾ, ਆਪੋ ਆਪਣੀ ਲੋੜਾਂ ਮੁਤਾਬਕ ਉਹ ਬਣਾ ਰਹੇ ਨੇ ਸ਼ੈੱਡ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ ਹੂੰ। ਠੀਕ ਹੈ। ਜਿਵੇਂ ਵੀਰੇ ਜੇ ਤੁਹਾਡੇ ਸੈੱਟ ਦੀ ਆਪਾਂ ਗੱਲ ਕਰੀਏ 72 35 ਵਾਲੀ ਹੈ ਨਾ, ਜੇ ਇਹਦੀ ਆਪਾਂ ਆਊਟਪੁੱਟ ਦੀ ਗੱਲ ਕਰੀਏ, ਮਤਲਬ ਝਾੜ ਦੀ ਗੱਲ, ਇਹਦਾ ਕਿੰਨਾ ਕੁ ਝਾੜ ਤੁਹਾਡੇ ਹਿਸਾਬ ਨਾਲ ਵੀ?
ਹੂੰ ਹਾਂਜੀ।
ਚਲੋ
ਇਹ ਵੀਰੇ ਝਾੜ ਆ ਜਿਹੜਾ ਸ਼ੈੱਡ 'ਤੇ ਡਿਪੈਂਡ ਨਹੀਂ, ਆਪਣੀ ਕੰਪੋਸਟ ਜਿਹੜੀ ਸ਼ੈੱਡ 'ਚ ਰੱਖਦੇ ਆ ਉਹ 'ਤੇ ਡਿਪੈਂਡ ਕਰਦਾ ਗਾ।
ਹੂੰ। ਠੀਕ ਹੈ ਜੀ।
ਜਿਵੇਂ ਆਪਾਂ ਬਈ 72 ਬਾਈ 35 ਦੇ ਸ਼ੈੱਡ ਦੇ ਵਿੱਚ 2000 ਲਿਫਾਫਾ ਰੱਖਿਆ ਹੋਇਆ ਇੱਕ ਸ਼ੈੱਡ ਦੇ ਵਿੱਚ 2000 ਲਿਫਾਫਾ, ਮੰਨ ਲਓ 20 ਟਨ ਕੰਪੋਸਟ ਰੱਖੀ ਵੀ ਆ ਲੂਜ।
ਆਪਾਂ ਕੀ ਝਾੜ ਲੈ ਰਹੇ ਹਾਂ? ਹੂੰ। ਠੀਕ ਹੈ ਜੀ। ਠੀਕ ਹੈ ਜੀ।
ਇਸ ਵਾਰ ਮੌਸਮ ਖਰਾਬ ਹੋਣ ਕਰਕੇ ਝਾੜ ਮੰਨ ਕੇ ਚੱਲੋ ਵੀ 2 ਤੋਂ 2.25 ਕਿੱਲੋ 2.25% ਨਿਕਲਿਆ ਗਾ।
ਹੂੰ। ਠੀਕ ਹੈ ਜੀ।
ਮੀਨਸ ਕਿ 45 ਤੋਂ 50 ਕੁਆਂਟਲ ਦੇ ਵਿੱਚ ਵਿੱਚ।
ਸ਼ੈੱਡ ਦਾ।
ਸ਼ੈੱਡ ਦਾ ਜੀ। ਉਹ ਕਿਉਂ?
ਠੀਕ ਹੈ ਜੀ।
ਕਿਉਂਕਿ ਮੌਸਮ ਦੇ ਵਿੱਚ ਤਬਦੀਲੀ ਖਾਸੀ ਆ ਗਈ, ਠੰਡ ਘੱਟ ਪਈ ਹੈ, ਗਰਮੀ ਜ਼ਿਆਦਾ ਹੋਣ ਕਰਕੇ ਟੈਂਪਰੇਚਰ ਫਲਕਚੁਏਟ ਜ਼ਿਆਦਾ ਹੋ ਗਿਆ।
ਹੂੰ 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 ਹੂੰ
20-20 ਡਿਗਰੀ ਦਿਨ ਦੇ ਵਿੱਚ ਟੈਂਪਰੇਚਰ ਵੱਧ ਜਾਂਦਾ ਗਾ।
ਹੂੰ ਹੂੰ
ਹੁਣ ਰਾਤ ਨੂੰ 7-8 ਡਿਗਰੀ ਹੁੰਦਾ ਸੀਗਾ, ਦਿਨੇ 22-23 'ਤੇ ਫਿਰਦਾ ਹੁੰਦਾ ਸੀਗਾ।
ਹੂੰ।
ਉਹਦੇ ਕਰਕੇ ਪ੍ਰੋਬਲਮ ਆਈ ਸੀਗੀ।
ਠੀਕ ਹੈ।
ਜਿਹੜੀ ਮਸ਼ਰੂਮ ਨੇ ਗਰੋਥ 3 ਦਿਨਾਂ 'ਚ ਕਰਨੀ ਹੁੰਦੀ, ਉਹ ਹਫ਼ਤਾ ਹਫ਼ਤਾ ਲੈ ਜਾਂਦੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਗਰਮੀ ਨਾਲ ਕੋਈ ਇਹਨਾਂ ਦੇ ਜਰਮੀਨੇਸ਼ਨ ਦਾ ਹੀ ਫਰਕ ਪੈਂਦਾ ਵੀਰੇ?
ਹਾਂਜੀ ਹਾਂ ਵੀਰੇ, ਇਹਦੇ ਵਿੱਚ ਮੰਨ ਕੇ ਚਲੋ ਜਿਹੜਾ ਜਾਲਾ ਫੈਲਦਾ ਹੈਗਾ, ਉਹ ਤੋਂ ਮਸ਼ਰੂਮ ਬਣਨੀ ਜਿਹੜੀ ਕਿ ਪਿੰਨ ਫਾਰਮੇਸ਼ਨ ਹੋਣੀ ਹੈ, ਉਹਨੂੰ ਠੰਡ ਚਾਹੀਦੀ ਹੈ।
ਠੀਕ ਹੈ। ਹੂੰ ਹੂੰ। ਠੀਕ ਹੈ ਜੀ।
ਮੀਨਸ ਕਿ ਉਹਨੂੰ 20 ਤੋਂ ਥੱਲੇ ਟੈਂਪਰੇਚਰ ਚਾਹੀਦਾ।
ਠੀਕ ਹੈ ਜੀ।
ਜੇ 20 ਤੋਂ ਥੱਲੇ ਟੈਂਪਰੇਚਰ ਨਹੀਂ ਮਿਲੂਗਾ ਤਾਂ ਉਹ ਨਹੀਂ ਫਾਰਮੇਸ਼ਨ ਹੁੰਦੀ।
ਹੂੰ। ਠੀਕ ਆ। ਇਹ ਜਿਵੇਂ ਵੀਰੇ ਇੱਕ ਤਰ੍ਹਾਂ ਦੀ ਇਹ ਵੀ ਫਸਲ ਹੀ ਆ ਗਈ ਹੈ ਨਾ।
ਹਾਂਜੀ।
ਫਸਲ ਦਾ ਕਿਸੇ ਦਾ ਵੀ ਜਿਹੜਾ ਆਪਾਂ ਮੰਨ ਲਓ ਉਹਦੀ ਆਊਟਪੁੱਟ ਗੱਲ ਕਰ ਲਈ ਜਾਂ ਉਹਦੀ ਕੋਸਟ ਗੱਲ ਕਰ ਲਈ, ਆਪਾਂ ਨੂੰ ਪ੍ਰੋਫਿਟ ਗੱਲ ਕਰ ਲਈ, ਉਹ ਮੌਸਮ 'ਤੇ ਡਿਪੈਂਡ ਕਰਦਾ ਹੁੰਦਾ, ਮਾਰਕੀਟਿੰਗ 'ਤੇ ਡਿਪੈਂਡ ਕਰਦਾ ਹੁੰਦਾ।
ਹਾਂਜੀ।
ਜਿਵੇਂ ਆਪਾਂ ਹੁਣ ਝਾੜ ਦੀ ਗੱਲ ਦੱਸੀ ਆਪਣੇ ਵਾਲੇ ਸਾਈਡ ਦੀ, ਠੀਕ ਹੈ, ਜੇ ਆਪਾਂ ਇਹਦੀ ਇਨਕਮ ਦੱਸਣੀ ਹੋਵੇ ਵੀ ਬੈਸਟ ਹੈ ਨਾ, ਵੀ ਆਪਾਂ ਇੱਕ ਸਾਈਡ ਤੋਂ ਆਪਾਂ ਕਿੰਨੀ, ਤੁਸੀਂ ਕਿੰਨੀ ਲਈ ਆ, ਕਿਉਂਕਿ ਕੋਈ ਨਵਾਂ ਬੰਦਾ ਜੁੜਦਾ ਉਹ ਪਹਿਲਾਂ ਪ੍ਰੋਫਿਟ ਹੀ ਦੇਖਦਾ ਗਾ।
ਹੂੰ। ਹਾਂਜੀ। ਹਾਂਜੀ। ਇਹ ਤਾਂ ਹੈ ਵੀਰੇ, ਮੈਂ ਤਾਂ ਘੱਟੋ ਘੱਟ 50,000 ਰੁਪਇਆ ਮੰਨ ਕੇ ਚੱਲਿਆ ਹੋਇਆ ਇੱਕ ਸੈੱਟ ਤੋਂ ਇਨਕਮ ਹੈ ਜਿਹੜੀ।
ਹੂੰ। ਠੀਕ ਹੈ। ਠੀਕ ਹੈ ਜੀ।
ਜੇਕਰ ਆਪਣਾ ਝਾੜ ਸਿਰਾ ਆਉਂਦਾ, ਕਈ ਵਾਰੀ ਮੰਡੀ ਮੰਦੀ ਰਹਿ ਜਾਂਦੀ ਹੈ, ਠੀਕ ਹੈ, ਤਾਂ 40 ਤੋਂ 50,000 ਰੁਪਇਆ ਆਪਾਂ ਨੂੰ ਬਚ ਜਾਂਦਾ ਇੱਕ ਸ਼ੈੱਡ ਦੇ ਵਿੱਚੋਂ ਸਾਰਾ ਕੁਛ ਕੱਢ ਕੇ, ਲੇਬਰ ਵਗੈਰਾ ਕੱਢ ਕੇ।
ਹੂੰ। ਮੰਦੀ ਦੇ, ਹਾਂ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਤੇ 4 ਮਹੀਨੇ, 4 ਮਹੀਨੇ ਕੰਮ ਹੋ ਗਿਆ ਇਹ?
ਜੇਕਰ ਬਾਕੀ, ਹਾਂਜੀ ਹਾਂ, ਬਾਕੀ ਇਹ ਵੀਰੇ ਆਮ ਸਬਜ਼ੀ ਵਾਂਗੂ ਸਬਜ਼ੀ ਹੈ, ਕਦੇ ਰੇਟ ਅੱਪ ਹੋ ਗਏ, ਕਦੇ ਡਾਊਨ ਹੋ ਗਏ।
ਹੂੰ। ਅਪ ਹੋ ਗਏ। ਹੂੰ
ਅੱਪ ਹੋ ਗਏ ਤਾਂ ਤੁਹਾਡੇ ਕਰਮਾਂ ਦੇ ਨੇ, ਡਾਊਨ ਵੀ ਆਪਣੇ ਹੀ ਲਾ ਲਓ ਪੱਲੇ ਪੈਣੇ ਨੇ।
ਹੂੰ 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 ਹੂੰ।
ਤਾਂ ਕਰਕੇ
ਬਾਕੀ ਜਿਵੇਂ ਜਿਵੇਂ ਬੰਦਾ ਕਰਦਾ ਜਾਂਦਾ ਉਹ ਇਹਨੂੰ ਪਤਾ ਲੱਗੀ ਜਾਂਦਾ ਰਹਿੰਦਾ।
ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਆਪਦੀ ਕੁਆਲਿਟੀ ਵਗੈਰਾ ਮੇਨਟੇਨ ਰੱਖ ਕੇ ਚੱਲੇ ਹੋਏ ਆ।
ਹੂੰ ਹੂੰ।
ਠੀਕ ਆ, ਚਲੋ ਜਿਹੋ ਜਿਹਾ ਰੇਟ ਹੁੰਦਾ ਮੰਡੀਆਂ ਦਾ ਮਿਲ ਜਾਂਦਾ। ਆਪਣਾ ਘਰ ਦਾ ਰੇਟ ਬਾਈ 100 ਰੁਪਏ ਕਿੱਲੋ ਹੈ, ਲੂਜ ਵਿਆਹ 'ਚ ਜਾਂਦੀ ਹੈ ਬਹੁਤ।
ਠੀਕ ਹੈ ਜੀ। ਹੂੰ ਹੂੰ
ਉਹ ਆਪਾਂ 100 ਰੁਪਏ ਕਿੱਲੋ ਦਿੰਦੇ ਹਾਂ ਅਗਲੇ ਨੂੰ।
ਹੂੰ ਹੂੰ।
ਫਰੈਸ਼ ਹੁੰਦੀ ਹੈ, ਸਵੇਰੇ ਤੋੜਦੇ ਹਾਂ, ਸ਼ਾਮ ਨੂੰ ਪੈਕ ਕਰਦੇ ਹਾਂ ਜੀ।
ਠੀਕ ਹੈ ਜੀ। ਜਿਵੇਂ ਵੀਰੇ ਇਹਨੂੰ ਮਤਲਬ ਮਾਰਕੀਟ ਤੋਂ ਪਹਿਲਾਂ ਇਹਨੂੰ ਧੋਣਾ ਧੋਣਾ ਪੈਂਦਾ ਨਾ, ਸਿਸਟਮ ਉਹਦਾ ਕੀ ਸਿਸਟਮ ਹੁੰਦਾ ਗਾ?
ਹਾਂਜੀ ਹਾਂ ਬਾਈ।
ਉਹ ਆਪਾਂ ਸ਼ਾਰਟ ਲਾ ਦਾਂਗੇ ਵਿੱਚ ਇਹਦੇ, ਪਰ ਉਹਦਾ ਕੀ ਪ੍ਰੋਪਰ ਵੇ ਕੀ ਆ ਤੋੜਨ ਤੋਂ ਬਾਅਦ?
ਉਹ ਵੀਰੇ, ਉਹ ਬਾਈ ਤੋੜ ਕੇ ਤੋਂ ਅਸੀਂ ਕੱਟਦੇ ਆਂਗੇ।
ਹੂੰ ਹੂੰ।
ਮਸ਼ਰੂਮ ਕੱਟਣ ਤੋਂ ਬਾਅਦ ਉਹਨੂੰ ਧੋਣੇ ਆ, ਧੋ ਕੇ ਉਸ ਤੋਂ ਬਾਅਦ ਉਹਨੂੰ ਸੁਕਾ ਕੇ ਫਿਰ ਪੈਕਿੰਗ ਹੁੰਦੀ ਹੈ ਸ਼ਾਮ ਤੱਕ।
ਠੀਕ ਹੈ ਜੀ। ਹੂੰ। ਕੋਈ ਇਹਨੂੰ ਕੈਮੀਕਲ ਵਗੈਰਾ ਧੋਤਾ ਜਾਂਦਾ ਕਿ?
ਸੋਡੀਅਮ ਮੈਟਾਬਾਈਸਲਫਾਈਟ ਲੱਗਦਾ ਗਾ ਉਹ, ਮੀਨਸ ਕਿ ਇਹਦਾ ਜਿਹੜਾ ਕਲਰ ਆ ਮੇਨਟੇਨ ਰੱਖਦਾ ਗਾ।
ਅੱਛਾ, ਉਹਦੇ ਨਾਲ ਧੋਤਾ ਜਾਂਦਾ। ਠੀਕ ਹੈ। ਤੇ ਲਾਈਫ ਵੀ ਵੱਧਦੀ ਮਾੜੀ ਮੋਟੀ ਇਹਦੀ?
ਲਾਈਫ ਵੀਰੇ ਇਹਦੀ 12 ਘੰਟੇ ਦੀ ਲਾਈਫ ਹੁੰਦੀ ਹੈ।
ਠੀਕ ਹੈ ਜੀ।
12 ਘੰਟੇ ਬਾਅਦ ਮਸ਼ਰੂਮ ਖਰਾਬ ਹੋਣ ਲੱਗ ਜਾਂਦੀ ਹੈ।
ਠੀਕ ਹੈ ਜੀ। ਤੇ ਆਪਾਂ ਪ੍ਰੋਪਰ ਉਹਦਾ ਜਿਹੜੀ ਪੈਕਿੰਗ ਕਰਦੇ ਹਾਂ ਕਿੰਨੇ ਗ੍ਰਾਮਾਂ ਦੀ ਹੁੰਦੀ ਹੈ ਜਾਂ ਕੀ 200 ਗ੍ਰਾਮ ਦੀ ਪ੍ਰੋਪਰ ਹੁੰਦੀ ਹੈ।
ਹਾਂਜੀ। 200 ਗ੍ਰਾਮ ਦੀ ਜੀ। ਹਾਂਜੀ ਹਾਂ।
ਠੀਕ ਹੈ। ਤੇ ਇਹਦੀ ਮਾਰਕੀਟਿੰਗ ਦੀ ਕੀ ਸਮੱਸਿਆ ਹੈਗੀ ਹੈ ਕੋਈ ਵੀਰੇ ਕਿ?
ਅਸਲ 'ਚ ਵੀਰੇ ਜਦੋਂ ਪਹਿਲਾਂ ਸੀਗਾ ਕੰਮ, ਉਦੋਂ ਮਾਰਕੀਟਿੰਗ ਦੀ ਸਮੱਸਿਆ ਬਹੁਤ ਆਈ ਹੈ, ਕਿਉਂਕਿ ਮਾਨਸਾ ਆਪਣੇ ਲੋਕਲ ਏਰੀਏ 'ਚ ਇੰਨੀ ਪ੍ਰੋਡਕਸ਼ਨ ਆਪਣੀ ਖਪਤ ਹੈ ਨਹੀਂ ਗੀ, ਪ੍ਰੋਡਕਸ਼ਨ ਜ਼ਿਆਦਾ ਹੋਣ ਲੱਗ ਗਈ।
ਹੂੰ ਹੂੰ। ਖਪਤ ਨਹੀਂ, ਹਾਂ। ਹੂੰ।
ਕਿਉਂ ਮੰਨ ਲਓ ਵੀ 10-12 ਸ਼ੈੱਡ ਇੱਧਰ ਲਾਉਣ ਲੱਗ ਗਏ ਆਪਾਂ ਤਾਂ ਨਾਲ ਵਾਲੇ, ਅਤੇ 5-6 ਸ਼ੈੱਡ ਇੱਧਰ ਨੇ ਆਪਣਾ ਮੱਤੀ ਰੋਡ 'ਤੇ।
ਠੀਕ ਹੈ ਜੀ।
ਤਾਂ ਕਰਕੇ ਉਸ ਤੋਂ ਬਾਅਦ ਹੁਣ ਲੁਧਿਆਣਾ ਕਰ ਦਿੰਦੇ ਹਾਂ ਸਿੱਧੀ ਕੰਟੈਕਟ।
ਠੀਕ ਹੈ ਜੀ।
ਲੁਧਿਆਣੇ ਦੀਆਂ ਗੱਡੀਆਂ ਇੱਧਰੋਂ ਆਪਣੇ ਭਿੱਖੀ ਵੀ ਦੀ ਲੰਘਦੀਆਂ ਨੇ, ਉਹਨਾਂ ਨਾਲ ਕੰਟੈਕਟ ਨੇਗੇ, ਅੱਗੇ ਆਪਣੇ ਕੰਟੈਕਟ ਬਣੇ ਹੋਏ ਨੇ।
ਠੀਕ ਹੈ ਜੀ। ਹਾਂ, ਠੀਕ ਹੈ, ਨਹੀਂ ਤਾਂ ਬੰਦੇ ਨੂੰ ਖਰਚਾ ਪੈ ਜੇ ਨਾ ਜ਼ਿਆਦਾ।
ਹਾਂਜੀ ਹਾਂ ਬਾਈ।
ਠੀਕ ਆ। ਤੇ ਜਿਵੇਂ ਵੀਰੇ ਵਰਾਇਟੀਆਂ ਦੀ ਗੱਲ ਕਰੀ ਸੀ, ਜਿਹੜੀ ਮਿਲਕੀ ਵੇ ਆ ਗਰਮੀ ਵਾਲੀ, ਉਹ ਆਪਣੇ ਤਾਂ ਨਹੀਂ ਮੈਨੂੰ ਲੱਗਦਾ ਉਹ ਕਰਦੇ ਆਪਣੇ ਕੋਈ?
ਆਪਣੇ ਕਰਦੇ ਨਹੀਂ ਹੈਗੇ ਬਾਈ, ਮੀਨਸ ਕਿ ਹੁੰਦੀ ਸਾਰੇ ਕਿਤੇ ਆ, ਬਸ ਉਹਦੀ ਮਾਰਕੀਟਿੰਗ ਨਹੀਂ ਹੈਗੀ, ਰੌਲਾ ਮਾਰਕੀਟਿੰਗ ਦਾ, ਕਿਉਂਕਿ ਉਹਨਾਂ ਦੀ ਮੈਡੀਸਨਲ ਵੈਲਿਊ ਜ਼ਿਆਦਾ ਹੈ, ਦਵਾਈਆਂ ਵਗੈਰਾ ਜ਼ਿਆਦਾ ਪੈਂਦੀ ਹੈ।
ਹੂੰ। ਠੀਕ, ਠੀਕ ਆ। ਹੂੰ। ਠੀਕ ਹੈ।
ਹਾਂਜੀ।
ਤੇ ਇਹ ਤੋਂ ਬਾਅਦ ਫਿਰ ਇਹ ਸਾਈਡਾਂ ਵਾਲੀ ਥਾਂ 'ਤੇ ਤੁਸੀਂ ਕੀ ਕਰ ਦੋਗੇ ਇਹ ਜਦੋਂ ਮੰਨ ਲਓ ਖਤਮ ਹੋ ਗਿਆ?
ਇਹ ਬਾਈ ਸਿੰਪਲ ਹੀ ਜਿਵੇਂ ਕੱਖ ਵਗੈਰਾ ਉਗਾ ਲੈਂਦੇ ਹਾਂ, ਕਿਉਂ ਫਿਰ ਮੂਹਰੇ ਸੀਜ਼ਨ ਵੇਲੇ ਵਿਹਲਾ ਕਰਨਾ ਹੁੰਦਾ ਹਾਂ।
ਠੀਕ ਆ। ਠੀਕ ਆ। ਠੀਕ ਆ। ਇੱਕ ਵੀਰੇ ਮੈਂ ਸੁਣਿਆ ਸੀਗਾ ਇਹਦਾ ਮੰਨ ਲਓ ਜਿਵੇਂ ਆਪਾਂ 2-3 ਸਾਲ ਸ਼ੈੱਡ ਲਾਈ ਰੱਖੀ ਹੈ ਨਾ, ਵੀ ਇਹਦੇ ਥੱਲੇ ਕੋਈ ਸਿਸਟਮ ਬਣ ਜਾਂਦਾ ਵੀ ਇਹਦੀ ਆਊਟਪੁੱਟ ਘੱਟ ਜਾਂਦੀ, ਕੋਈ ਹੈਗਾ ਸਿਸਟਮ ਕਿ ਨਹੀਂ?
ਹਾਂਜੀ ਹਾਂ।
ਵੀ ਜਗ੍ਹਾ ਬਦਲਣੀ ਚਾਹੀਦੀ 2-3 ਸਾਲਾਂ ਬਾਅਦ, ਜਾਂ ਉਹਨੂੰ ਖਾਲੀ ਕਰਕੇ ਕਲਟੀਵੇਸ਼ਨ ਕਰਨੀ ਚਾਹੀਦੀ ਹੈ।
ਹਾਂਜੀ ਹਾਂ। ਹਾਂ ਵੀਰੇ ਹਾਂ, ਉਹ ਐਂ ਨਾ ਜਿਵੇਂ ਮੰਨ ਲਓ ਜਿਹੜੀ ਕੰਪੋਸਟ ਹੈ ਇਹ ਆਪਾਂ ਇਸੇ ਥਾਂ 'ਚ ਹੀ ਮਿਲਾ ਦਾਂਗੇ।
ਹੂੰ। ਠੀਕ ਆ।
ਮੰਨ ਲਓ ਇੱਕ ਸਾਈਡ ਦੀ ਇਸੇ ਥਾਂ 'ਚ ਮਿਲਾ ਦਾਂਗੇ, ਦੋ ਸਾਈਡਾਂ ਦੀ ਖੇਤ 'ਚ ਪਾ ਦਾਂਗੇ ਜਿੱਥੇ ਆਪਾਂ ਝੋਨਾ ਲਾਉਣਾ ਮੂਹਰੇ।
ਹੂੰ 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 ਹੂੰ।
ਇੱਥੇ ਆਪਾਂ ਜਿਵੇਂ ਕਣਕ ਆਹ ਬਰਸੀਨ ਵਗੈਰਾ ਹੋ ਗਈ, ਆਹ ਆਪਣਾ ਮੱਕੀ ਵਗੈਰਾ ਹੋ ਗਈ ਜਿਵੇਂ, ਜਾਂ ਝੋਨਾ ਨਹੀਂ ਇੱਥੇ ਲਾਉਂਦੇ ਹੈਗੇ ਅਸੀਂ, ਮੱਕੀ ਵਗੈਰਾ ਹੀ ਲਾਉਣੇ ਆਗੇ, ਬੀਜ ਦਿਆਂਗੇ ਇੱਥੇ, ਜਾਂ ਕੋਈ ਸਬਜ਼ੀਆਂ ਲਾਤੀਆਂ, ਉਹਦੇ ਨਾਲ ਇੱਕ ਤਾਂ ਜਿਹੜੀ ਮਿੱਟੀ ਦੀ ਤੱਤ ਨਹੀਂ ਘਟਦੇ ਹੈਗੇ, ਉਪਜਾਊ ਰਹਿੰਦੀ ਹੈ।
ਮੱਕੀ ਹੋ ਗਈ, ਠੀਕ ਆ। ਝੋਨਾ ਵੀ ਲਾਉਂਦੇ ਵਿੱਚ ਬੰਦੇ? ਤੁਸੀਂ ਨਹੀਂ ਲਾਉਂਦੇ? ਹੂੰ। ਠੀਕ ਹੈ ਜੀ। ਹੂੰ। ਠੀਕ ਆ। ਠੀਕ ਆ।
ਉਦੋਂ ਬਾਅਦ ਸੀਜ਼ਨ ਵੇਲੇ ਆਹ ਲਾ ਦਿੰਦੇ ਮਸ਼ਰੂਮ ਲਾ ਦਿੰਦੇ।
ਮੇਰਾ ਖਿਆਲ ਆ ਵੀ ਇਹ ਧੁੱਪ ਵਾਲਾ ਸਿਸਟਮ ਹੋਣਾ ਵੀ ਧੁੱਪ ਮਿਲ ਜਾਂਦੀ ਧਰਤੀ ਨੂੰ, ਇਹਦੇ ਥੱਲੇ ਧੁੱਪ ਨਹੀਂ ਮਿਲਦੀ, ਉਹ ਤਾਂ ਕਰਕੇ ਡੈੱਡ ਹੁੰਦਾ ਉਹ ਸਿਸਟਮ।
ਹਾਂਜੀ ਹਾਂ। ਹਾਂਜੀ ਹਾਂ ਬਾਈ, ਬਿਲਕੁਲ ਜੀ ਬਿਲਕੁਲ।
ਠੀਕ ਆ। ਤੇ ਵੀਰੇ ਇੱਕ ਗੱਲ ਹੈਗੀ ਸੀ, ਜਿਵੇਂ ਆਪਾਂ ਬਿਮਾਰੀਆਂ ਦੀ ਗੱਲ ਕਰੀਏ ਨਾ, ਕੋਈ ਇਹਦੇ 'ਚ ਕਿੰਨਾ ਕੁ ਧਿਆਨ ਰੱਖਣਾ ਪੈਂਦਾ ਜਾਂ ਕੀ ਸਿਸਟਮ ਹੈਗਾ?
ਹਾਂਜੀ। ਬਿਮਾਰੀ ਦਾ ਬਾਈ ਇਹ 'ਚ ਰੱਖਣਾ ਪੈਂਦਾ ਆਪਾਂ ਨੂੰ ਪੂਰਾ ਹੀ ਧਿਆਨ।
ਹੂੰ
ਇਹਦਾ ਵਿੱਚ ਇਹ ਆਇਆ ਸਿਸਟਮ ਵੀ ਜਦੋਂ ਆਪਾਂ ਕੰਪੋਸਟ ਪਾਤੀ ਤਾਂ ਆਪਾਂ ਨੂੰ ਡੇਲੀ ਦਾ ਇੱਕ ਦੋ ਗੇੜੇ ਤਾਂ ਚਾਹੀਦੇ ਨੇ ਮਸ਼ਰੂਮ ਸ਼ੈੱਡ ਦੇ ਵਿੱਚ।
ਹੂੰ ਹੂੰ। ਕਿਹੜੀਆਂ ਬਿਮਾਰੀਆਂ ਆਉਂਦੀਆਂ ਆਪਾਂ ਦੱਸ ਸਕਦੇ ਹਾਂ?
ਬਿਮਾਰੀਆਂ ਵੀਰੇ 'ਚ ਜਦੋਂ ਆਪਾਂ ਕੰਪੋਸਟ ਪਾ ਦਿੰਦੇ ਹਾਂ, ਕਈ ਵਾਰੀ ਟੈਂਪਰੇਚਰ ਵੱਧ ਜੇ ਤਾਂ ਗਰੀਨ ਮੋਲਡ ਆ ਜਾਂਦਾ ਗਾ, ਗਰੀਨ ਅਤੇ white plaster mould.
ਹੂੰ ਹੂੰ। ਠੀਕ ਹੈ ਜੀ। ਹੂੰ।
ਗ੍ਰੀਨ ਮੋਲਡ ਦਾ ਬਰੀਕ ਬਰੀਕ ਹਰੇ ਦਾਣੇ ਬਣ ਜਾਂਦੇ ਨੇਗੇ।
ਠੀਕ ਹੈ ਜੀ।
ਵਾਈਟ ਪਲਾਸਟਰ ਮੋਲਡ ਨਾ ਮਲਾਈ ਵਾਂਗੂ ਹੁੰਦਾ ਗਾ, ਉੱਧਰੋਂ ਜਾਲਾ ਫੈਲ ਰਿਹਾ ਹੁੰਦਾ ਗਾ, ਉਹ ਵੀ ਚਿੱਟਾ ਹੁੰਦਾ, ਵਾਈਟ ਪਲਾਸਟਰ ਮੋਲਡ ਵੀ ਚਿੱਟਾ ਹੁੰਦਾ।
ਹੂੰ। ਠੀਕ ਹੈ ਜੀ। ਹੂੰ
ਉਹਨਾਂ ਦੋਨਾਂ ਦੀ ਪਛਾਣ ਕਰਨੀ ਔਖੀ ਹੋ ਜਾਂਦੀ ਹੈ।
ਹੂੰ। ਠੀਕ ਹੈ ਜੀ।
ਜਿਹੜਾ ਵਾਈਟ ਪਲਾਸਟਰ ਮੋਲਡ ਥੋੜ੍ਹਾ ਸੰਘਣਾ ਹੁੰਦਾ ਗਾ ਜ਼ਿਆਦਾ, ਮਲਾਈ ਵਾਂਗੂ ਹੁੰਦਾ ਗਾ।
ਹੂੰ।
ਜਿਹੜਾ ਜਾਲਾ ਮਸ਼ਰੂਮ ਦਾ ਫੈਲ ਜਾਂਦਾ ਬੀਜ ਤੋਂ, ਉਹ ਹੁੰਦਾ ਗਾ ਮੀਨਸ ਕਿ ਆਪਣਾ ਸਿੱਧਾ ਸਿੱਧਾ ਜਿਹਾ, ਹਲਕਾ ਹਲਕਾ ਵਾਈਟ ਜਿਹਾ।
ਠੀਕ ਹੈ ਜੀ। ਹੂੰ
ਅਤੇ ਬਾਕੀ ਇਹਦੇ ਵਿੱਚ ਬਾਈ ਜੇ ਕਈ ਵਾਰੀ ਜ਼ਿਆਦਾ ਹੀਟ ਫੜ ਜੇ ਕੰਪੋਸਟ ਤਾਂ ਸੀਡ ਡੈੱਡ ਹੋ ਜਾਂਦਾ ਗਾ, ਅੱਗੇ ਜਾਲਾ ਨਹੀਂ ਫੈਲਦਾ ਹੈਗਾ।
ਹੂੰ। ਠੀਕ ਹੈ ਜੀ। ਇਹਦੇ ਸੀਡ ਤਾਂ ਨਹੀਂ ਕੋਈ ਬਾਹਲਾ ਕੋਸਟਲੀ ਹੁੰਦਾ ਵੀਰੇ?
ਇਹ ਵੀਰੇ ਆਪਾਂ ਨੂੰ ਵਿੱਚੇ ਕੰਪੋਸਟ ਸੀਡ ਪਾ ਕੇ ਦਿੰਦੇ ਨੇਗੇ।
ਅੱਛਾ, ਉਹ ਤੁਹਾਨੂੰ ਪ੍ਰੋਪਰ ਦਿੰਦੇ, ਪੋਲੀਥੀਨ ਹੀ ਤਿਆਰ ਕਰਾ ਕੇ ਲੈਂਦੇ ਹੋਵੋਗੇ।
ਹਾਂਜੀ ਹਾਂ ਹਾਂ, ਪੋਲੀਥੀਨ ਕਰਾ ਕੇ ਤਿਆਰ ਕਰਾ ਕੇ ਦਿੰਦੇ ਨੇ।
ਠੀਕ ਹੈ, ਇਹ ਤਰੀਕਾ ਵੀ ਪੋਲੀਥੀਨ ਵਾਲੀ ਕਾਮਯਾਬ ਹੈ ਨਾ।
ਜਿਹੜਾ ਬਾਈ ਪਹਿਲੀ ਵਾਰੀ ਕਰ ਰਿਹਾ ਬੰਦਾ, ਉਹਨੂੰ ਪੋਲੀਥੀਨ ਬੈਸਟ ਹੈ।
ਹੂੰ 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 ਹੂੰ।
ਜਦੋਂ ਆਪਣੇ ਨਾਲ ਐਕਸਪੀਰੀਅੰਸ ਹੋ ਗਿਆ, 2-3 ਸਾਲ 'ਚ ਹੋ ਗਏ ਕਰਦਿਆਂ ਨੂੰ, ਫਿਰ ਆਪਾਂ ਬੈੱਡ ਲਾ ਸਕਦੇ ਹਾਂ।
ਕਿਉਂਕਿ ਜਿਵੇਂ ਤੁਸੀਂ ਪੋਲੀਥੀਨ ਤਾਂ ਆਪਾਂ ਕੱਢ ਵੀ ਸਕਦੇ ਹਾਂ, ਉਹ ਕਿੱਥੇ ਸਾਰੇ ਬੈੱਡ 'ਚ ਬਿਮਾਰ।
ਹਾਂਜੀ ਹਾਂ, ਮੈਂ ਆਪ ਖੁਦ 3 ਸਾਲ ਪੋਲੀਥੀਨ ਲਾਇਆ, ਐਤਕੀ ਮੇਰਾ ਚੌਥਾ ਸਾਲ ਹੈ, ਐਤਕੀ ਮੈਂ ਬੈੱਡ ਲਾਏ ਨੇ।
ਠੀਕ ਹੈ ਜੀ। ਠੀਕ ਹੈ, ਐਤਕੀ ਸਾਰੇ ਜੀ ਬੈੱਡ ਆ ਤੁਹਾਡੇ ਕੋਲ?
ਐਤਕੀ ਵੀਰੇ ਇੱਕ ਸ਼ੈੱਡ ਆਪਣੇ ਲਈ ਪੋਲੀਥੀਨ ਦਾ।
ਠੀਕ ਹੈ, ਕਿੰਨੇ ਸ਼ੈੱਡ ਐਤਕੀ ਟੋਟਲ ਵੀਰੇ?
ਤਿੰਨ ਨੇ ਜੀ।
ਤਿੰਨ ਨੇ।
ਹਾਂਜੀ।
ਠੀਕ ਹੈ ਜੀ। ਤੇ ਇੱਕ ਵੀਰੇ ਇਹਦੇ ਪਾਣੀ ਦਾ ਤੇ ਟੈਂਪਰੇਚਰ ਦਾ ਕੀ ਸਿਸਟਮ ਹੁੰਦਾ?
ਜਿਹੜੀ ਬਾਈ ਇਹਦੀ ਮੇਨ ਫਸਲ ਹੈ, ਉਹ ਦੋਨਾਂ ਇਹਨਾਂ ਚੀਜ਼ਾਂ ਦੀ ਖੜ੍ਹੀ ਹੈ, ਕਿਉਂਕਿ ਜਿਹੜਾ ਇਹਦਾ ਪਾਣੀ ਹੈ, ਪਾਣੀ ਦੇ ਵਿੱਚ ਜਿਹਦਾ ਵੱਧ ਪੈ ਗਿਆ ਤਾਂ ਵੀ ਨੁਕਸਾਨ ਹੈ, ਘੱਟ ਪਏ ਤੇ ਵੀ ਨੁਕਸਾਨ ਹੈ।
ਹੂੰ ਹੂੰ ਹੂੰ। ਠੀਕ ਹੈ ਜੀ।
ਵੱਧ ਦੇ ਵਿੱਚ ਆ ਜਾਂਦਾ ਹੈਗਾ wet mould, wet bubble.
ਠੀਕ ਹੈ ਜੀ। ਠੀਕ ਹੈ ਜੀ।
Wet bubble 'ਚ ਕੀ ਹੈ, ਮਸ਼ਰੂਮ ਦਾ ਜਿਹੜਾ ਉਹ ਆ ਸ਼ੇਪ, ਉਹ ਗੰਢੇ ਵਾਂਗੂ ਹੋ ਜਾਂਦੀ ਹੈ ਉੱਥੇ।
ਠੀਕ ਹੈ ਜੀ।
ਅਤੇ ਡਰਾਈ ਬਬਲ।
ਠੀਕ ਹੈ ਜੀ।
ਡਰਾਈ ਬਬਲ 'ਚ ਵੀ ਸੇਮ ਇਹੀ ਚੀਜ਼ ਆ ਜਾਂਦੀ ਹੈ।
ਠੀਕ ਹੈ ਜੀ।
ਅਤੇ ਜਿਹੜਾ ਨੀਚੇ ਪਿੰਨ ਹੈ, ਉਹਨੂੰ ਚੰਗੀ ਤਰ੍ਹਾਂ ਆਪਣਾ ਟੈਂਪਰੇਚਰ ਨਹੀਂ ਮਿਲਦਾ, ਨਮੀ ਨਹੀਂ ਮਿਲਦੀ ਅਤੇ ਉਹਦੀ ਗਰੋਥ ਰੁਕ ਜਾਂਦੀ ਹੈ।
ਹੂੰ ਹੂੰ। ਠੀਕ ਹੈ ਜੀ।
ਜੇ ਜ਼ਿਆਦਾ ਪਾਣੀ ਪੈ ਜੇ, ਜਿਹੜੇ ਬਰੀਕ ਪਿੰਨ ਨੇ ਉਹਨਾਂ 'ਚ ਪਾਣੀ ਭਰ ਜਾਂਦਾ ਅਤੇ ਜਿਹੜੀ ਮਸ਼ਰੂਮ ਬਣਨੀ ਹੈ ਉਹ ਗਲ ਜਾਂਦੀ ਹੈ।
ਹੂੰ ਹੂੰ। ਠੀਕ ਹੈ ਜੀ।
ਹਾਂਜੀ।
ਮੰਨ ਲਓ ਜ਼ਿਆਦਾ ਕੇਅਰ ਮੰਗਦੀ ਹੈ ਇਹ ਫਸਲ, ਹੈ ਨਾ?
ਹਾਂਜੀ ਹਾਂ ਬਾਈ।
ਠੀਕ ਹੈ। ਅਤੇ ਟੈਂਪਰੇਚਰ ਕਿੰਨਾ ਰੱਖਣਾ ਪੈਂਦਾ, ਕੋਈ ਮੀਟਰ ਵਗੈਰਾ ਲੱਗਦਾ ਵੀਰੇ ਇਹਦੇ 'ਚ?
ਹਾਂਜੀ ਵੀਰੇ, ਟੈਂਪਰੇਚਰ ਜਿਹੜਾ ਆਪਣੇ ਮਤਲਬ ਫੂਡ ਟੈਂਪਰੇਚਰ ਮੀਟਰ ਹੁੰਦੇ ਨੇ ਲੰਬੇ ਜਿਹੇ, ਆਪਣੇ ਲਈ ਉਹ ਆ।
ਹੂੰ ਹੂੰ। ਠੀਕ ਹੈ ਜੀ।
ਉਹਦਾ ਵਿੱਚ ਕੀ ਸਿਸਟਮ ਹੈ, ਜਿਵੇਂ ਮੰਨ ਲਓ ਦੁਪਹਿਰ ਸਮੇਂ ਜਾਂ ਸਵੇਰ ਸ਼ਾਮ ਸਮੇਂ ਆਪਾਂ ਜਿਵੇਂ ਰੈਂਡਮਲੀ ਚੈੱਕ ਕਰ ਲੈਂਦੇ ਹਾਂ ਹਰੇਕ ਬੈਗ 'ਚੋਂ।
ਹੂੰ
ਜਦੋਂ ਬਾਈ ਇਹਦੇ ਵਿੱਚ ਮਸ਼ਰੂਮ ਉਗਦੀ ਨਹੀਂ ਹੁੰਦੀ, ਆਪਾਂ ਕੰਪੋਸਟ ਰੱਖੀ ਹੁੰਦੀ ਹੈ, ਉਸ ਟਾਈਮ 'ਤੇ ਆਪਾਂ ਨੂੰ ਟੈਂਪਰੇਚਰ 25 ਤੋਂ ਥੱਲੇ, 20 ਤੋਂ ਉੱਪਰ ਚਾਹੀਦਾ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ।
ਜਦੋਂ ਮਸ਼ਰੂਮ ਉੱਗਣ ਲੱਗ ਗਈ ਅਤੇ ਤੋੜਨ ਲੱਗ ਗਏ ਤਾਂ 18 ਡਿਗਰੀ ਟੈਂਪਰੇਚਰ ਚਾਹੀਦਾ ਆਪਾਂ ਨੂੰ ਲਿਫਾਫੇ ਦਾ, 17 ਤੋਂ 18 ਡਿਗਰੀ, ਜਿਹਦੇ ਵਿੱਚ ਮਸ਼ਰੂਮ ਨੇ ਵਧੀਆ ਗਰੋਥ ਕਰਨੀ ਹੈ।
ਹੂੰ। ਠੀਕ ਹੈ ਜੀ, ਠੀਕ ਹੈ ਜੀ। ਹੂੰ। ਉਹ ਮੀਟਰ ਸਾਰੇ ਸਾਈਡਾਂ 'ਚ ਅਲੱਗ ਅਲੱਗ ਰੱਖੇ ਆ ਕਿ ਬਾਏ ਹੈਂਡ 'ਚ ਤੁਸੀਂ ਚੈੱਕ ਕਰ ਲੈਂਦੇ ਹੋ ਉਹਦੇ ਨਾਲ?
ਨਹੀਂ ਨਹੀਂ ਬਾਈ, ਇੱਕੋ ਹੀ ਹੁੰਦਾ ਹੈਗਾ। ਹਾਂ ਹਾਂ, ਮੈਨੂਅਲੀ ਚੈੱਕ ਕਰ ਦਿਆਂਗੇ।
ਠੀਕ ਹੈ ਜੀ।
ਵੈਸੇ ਜਿਹੜੇ ਆਪਣੇ ਪੂਰੇ ਸ਼ੈੱਡ ਦਾ ਟੈਂਪਰੇਚਰ ਸੀ ਉਹ ਅਲੱਗ ਅਲੱਗ ਲਾਏ ਹੋਏ ਨੇ।
ਹੂੰ।
ਹਾਂਜੀ, ਰੂਮ ਟੈਂਪਰੇਚਰ ਮੀਟਰ।
ਜਿਵੇਂ ਵੀਰੇ ਆਪਾਂ ਇਹ ਜੋ ਵੀ ਤੁਸੀਂ ਜਾਣਕਾਰੀ ਦਿੱਤੀ ਹੈ, ਇਹਦੇ ਹਿਸਾਬ ਨਾਲ ਇਹੀ ਲੱਗਦਾ ਵੀ ਇਹ ਖੇਤੀ ਜ਼ਿਆਦਾਤਰ ਕੇਅਰ ਮੰਗਦੀ ਹੈ, ਨਾ?
ਇਹ ਵੀਰੇ ਅਸਲ ਜਿਹੜੀ ਆਪਣੀ ਆਮ ਖੇਤੀ ਹੈ, ਉਹ ਆ ਗਈ ਜੱਟੂ ਖੇਤੀ ਜਿਹੜੀ ਆਪਾਂ।
ਹੂੰ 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 ਹੂੰ।
ਇਹ ਥੋੜ੍ਹੀ ਜਿਹੀ ਟੈਕਨੀਕਲ ਫਾਰਮਿੰਗ ਆ ਗਈ, ਸਮਾਰਟ ਫਾਰਮਿੰਗ, ਕਿਉਂਕਿ ਇਹਦੇ ਵਿੱਚ ਸਾਰਾ ਕੁਝ ਆਪਾਂ ਨੂੰ ਦੇਖਣਾ ਪੈਂਦਾ ਹੈਗਾ।
ਠੀਕ ਹੈ। ਹੂੰ
ਹੁਣ ਇਹ ਤਾਂ ਹੈ ਨਹੀਂ ਗਾ ਵੀ ਜਿਵੇਂ ਚਲੋ ਆਪਾਂ 2 ਦਿਨਾਂ ਲਈ ਬਾਹਰ ਜਾਣਾ, ਅੱਜ ਆਪਾਂ ਚੀਜ਼ ਰਮਾ ਜਾਂਦੇ ਹਾਂ, 2 ਦਿਨਾਂ ਬਾਅਦ ਹੋਰ ਆ ਕੇ ਦੇਖ ਲਾਂਗੇ।
ਹੂੰ ਹੂੰ। ਸਹੀ ਹੈ।
ਇਹ ਤਾਂ ਡੇਲੀ ਦਾ ਡੇਲੀ ਹੀ ਇਹਦੀ ਤੁਲਾਈ ਹੈ।
ਹੂੰ। ਬਾਕੀ ਆਪਾਂ ਇੰਨਾ ਕਰ ਸਕਦੇ ਵੀ ਫੈਮਿਲੀ ਇੱਕ ਅੱਧਾ ਮੈਂਬਰ ਹੋਰ ਸਿੱਖ ਲੈਂਦਾ, ਉਹ ਵੀ ਚੈੱਕ ਕਰ ਲੈਂਦਾ ਨਾ।
ਪਹਿਲੇ ਸਾਲ ਬਾਈ ਜਦੋਂ ਮੈਂ ਛੋਟਾ ਲਾਇਆ ਸੀਗਾ, ਉਦੋਂ ਮੈਂ ਇਹ ਮੁੰਡੇ ਤੋਂ ਇਕੱਲੇ ਸ਼ੈੱਡ ਬਣਾਇਆ ਸੀਗਾ ਅਤੇ ਕੰਪੋਸਟ ਪਾਉਣ ਵਾਲੇ ਦਿਨ ਇੱਕ ਇਹਦੀ ਆਪਾਂ ਕੇਸਿੰਗ ਕਰਦੇ ਹੁੰਦੇ ਹਾਂ 15 ਦਿਨਾਂ ਬਾਅਦ, ਜੋ ਜਾਲਾ ਫੈਲ ਜਾਂਦਾ ਨਾ, ਇਹਦੇ ਉੱਪਰ ਕੇਸਿੰਗ ਹੁੰਦੀ ਨਾਰੀਅਲ ਦੇ ਬਰਾਦੇ ਦੀ, ਜਾਂ ਉਸ ਦਿਨ ਲੇਬਰ ਪਾਈ ਸੀਗੀ।
ਹਾਂ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਉੱਪਰੋਂ ਤਹਿ ਬਣ ਜਾਂਦੀ ਹੈ ਨਾ।
ਹਾਂਜੀ ਹਾਂ ਹਾਂ।
ਹੂੰ ਹੂੰ।
ਉਸ ਤੋਂ ਬਾਅਦ ਮੈਂ ਸਾਰਾ ਪਰਿਵਾਰ ਹੀ ਕੰਮ ਸਿਖਾਇਆ ਹੈਗਾ।
ਠੀਕ ਹੈ ਜੀ।
ਜੋ ਸਾਰਾ ਪਰਿਵਾਰ ਸਿੱਖਿਆ ਕੰਮ, ਫਿਰ ਹੌਲੀ ਹੌਲੀ ਕਰਦੇ ਕਰਾਉਂਦੇ ਚਲੋ ਵੱਧਦੇ ਵੱਧਦੇ ਗਏ।
ਹੂੰ
ਹੁਣ ਇਨ ਕੇਸ ਕਈ ਵਾਰੀ ਮੈਨੂੰ ਬਾਹਰ ਅੰਦਰ ਜਾਣਾ ਪੈ ਜੇ ਤਾਂ ਪਿੱਛੇ ਫੈਮਿਲੀ ਹੈਗੀ ਹੈ।
ਹੂੰ। ਠੀਕ ਹੈ ਜੀ।
ਜੇਕਰ ਫੈਮਿਲੀ ਨੂੰ ਵੀ ਜਾਣਾ ਪਏ ਤਾਂ ਇੱਕ ਮੁੰਡਾ ਇੱਥੇ ਆਪਾਂ ਰੱਖਿਆ ਹੋਇਆ ਹੈਗਾ, ਉਹ ਵੀ ਆਪਣਾ ਚਲੋ ਘਰ ਵਰਗਾ ਮਾਹੌਲ ਬਣਿਆ ਹੋਇਆ ਸਾਰਿਆਂ ਦਾ, ਤਾਂ ਉਹ ਇੱਥੇ ਗੌਰ ਰੱਖਦਾ ਗਾ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂਜੀ।
ਅਤੇ ਇੱਕ ਵੀਰੇ ਜਿਵੇਂ ਇਹਦੇ ਸ਼ੈੱਡ ਬਣਦੇ ਆ ਨਾ, ਇਹ ਵਿੱਚ ਮੈਨੂੰ ਲੱਗਦਾ ਵਿੱਚ ਪੈਣਾ ਚਾਹੀਦਾ, ਕੰਟੈਕਟ ਵੀ ਹੁੰਦੀ ਆ ਨਾ, ਸ਼ੈੱਡ ਬਣਾ ਕੇ ਜਾਂਦੇ ਉਹ।
ਹਾਂਜੀ। ਕੰਟਰੈਕਟ, ਹਾਂਜੀ ਹਾਂ।
ਹਾਂ, ਤੁਸੀਂ ਆਪ ਬਣਾਉਣਾ ਕਿ ਉਹ ਲੇਬਰ ਕੀ ਕਰ ਉਹਨਾਂ?
ਇਹ ਵੀਰੇ ਆਪਣੇ ਮੁੰਡੇ ਨੇ ਪਿੰਡ ਦੇ, ਇਹਨਾਂ ਨਾਲ ਆਪਾਂ ਦਿਹਾੜੀ ਦੀ ਕਰਿਆ।
ਹੂੰ। ਦਿਹਾੜੀ 'ਤੇ ਕਰਾ ਲੈਂਦੇ, ਬਾਕੀ ਵਰਤੀ ਬਾਂਸ ਵਗੈਰਾ ਇਹੀ ਵਰਤੀ ਜਾਂਦੇ।
ਹਾਂਜੀ। ਹਾਂਜੀ ਹਾਂ।
ਠੀਕ ਹੈ ਜੀ। ਅਤੇ ਵੀਰੇ ਜੇ ਕਿਸੇ ਨਵੇਂ ਬੰਦੇ ਨੇ ਸਟਾਰਟ ਕਰਨਾ, ਜਿਵੇਂ ਆਪਣੇ KVK 'ਚ ਟ੍ਰੇਨਿੰਗਾਂ ਵੀ ਲੱਗਦੀਆਂ ਨਾ, ਵੀ ਉੱਥੋਂ ਲਾਉਣੀ ਚਾਹੀਦੀ ਹੈ ਟ੍ਰੇਨਿੰਗ, ਜਾਂ ਵੀ ਤੁਸੀਂ ਵੀ ਕੋਈ ਟ੍ਰੇਨਿੰਗ ਵਗੈਰਾ ਦਾ ਸਿਸਟਮ ਤੁਸੀਂ ਰੱਖਿਆ ਵਾ ਕੋਈ?
ਹਾਂਜੀ ਹਾਂਜੀ। ਨਹੀਂ, ਟ੍ਰੇਨਿੰਗ ਵਗੈਰਾ ਦਾ ਆਪਣਾ ਕੋਈ ਜ਼ਰੀਆ ਨਹੀਂ ਹੈਗਾ ਬਾਈ।
ਹੂੰ।
KVK ਦੀ ਟ੍ਰੇਨਿੰਗ ਇੱਕ ਜ਼ਰੀਆ ਹੈਗਾ ਤੁਹਾਨੂੰ ਮਸ਼ਰੂਮ ਫਾਰਮ ਨਾਲ ਮਿਲਾਉਣ ਦਾ।
ਹਾਂ। ਹੂੰ
ਨੰਬਰ 2, ਜੇ ਤੁਸੀਂ ਇਹਦਾ ਕੰਮ ਕਰਨ ਦੇ ਚਾਹਵਾਨ ਹੋ ਤਾਂ ਮੈਂ ਤਾਂ ਇਹ ਕਹਿਣਾ ਵੀ 500 ਬੈਗ ਜਾਂ 1000 ਕੁ ਬੈਗ ਰੱਖ ਰੱਖ ਕੇ ਉਹਦੀ ਕੇਅਰ ਕਰਨੀ ਸੌਖੀ ਆ, ਤੁਹਾਨੂੰ ਕੰਮ ਦਾ ਪਤਾ ਲੱਗ ਜੂਗਾ।
ਹੂੰ ਹੂੰ। ਹੂੰ, ਵੀ ਕਿਰਾਂ ਟ੍ਰੇਨਿੰਗ ਲਾ ਕੇ ਤੁਸੀਂ ਛੋਟੇ ਥੋੜ੍ਹੀ ਬੈਗ ਤੋਂ ਸਟਾਰਟ ਕਰ ਲਓ।
ਥੋੜ੍ਹੇ ਬੈਗ ਰੱਖ ਕੇ ਉਹਦੀ ਕੇਅਰ ਕਰੋ, ਉਹ 'ਚੋਂ ਮਸ਼ਰੂਮ ਉਗਾਓ, ਪ੍ਰੋਫਿਟ ਲੋਸ ਦੇਖੋ ਨਾ।
ਹੂੰ। ਹੂੰ। ਠੀਕ ਆ।
ਉਸ ਟਾਈਮ ਇਕੱਲਾ ਤੁਸੀਂ ਇਹ ਦੇਖੋ ਵੀ ਸਿੱਖਣਾ ਕੰਮ, ਸਮਝੇ ਗੱਲ?
ਸਿੱਖਣਾ, ਸਹੀ ਗੱਲ।
ਹੁਣ ਜੇ ਆਪਾਂ ਉਹ ਇਹ ਦੇਖੀਏ ਮੈਂ ਇਹ 'ਚੋਂ ਚਾਰ ਪੈਸੇ ਲੈਣੇ ਨੇ, ਤਾਂ ਉਹ ਚੀਜ਼ ਥੋੜ੍ਹਾ ਲਾਲਚ ਮਰਵਾ ਜਾਂਦਾ ਗਾ, ਇਹ ਚੀਜ਼ ਹੈ ਜੀ।
ਹੂੰ। ਪਹਿਲੇ ਸਾਲ ਤਾਂ ਮੁਮਕਿਨ ਵੀ ਨਹੀਂ ਹੁੰਦਾ। ਹੂੰ। ਬਾਕੀ ਜੇ ਘਾਟਾ ਪੈਂਦਾ ਤਾਂ ਉਹਨਾਂ ਕੁ ਤੁਸੀਂ ਝੱਲ ਵੀ ਲਓਗੇ, ਬਾਕੀ ਪਹਿਲੇ ਸਾਲ ਤਾਂ ਬੰਦੇ ਨੂੰ ਹਿਸਾਬ ਹੀ ਆਉਂਦਾ ਗਾ।
ਬਿਲਕੁਲ। ਹਾਂਜੀ ਹਾਂ ਬਾਈ, ਬਿਲਕੁਲ ਜੀ ਬਿਲਕੁਲ।
ਠੀਕ ਆ। ਤੇ
ਕਿਉਂਕਿ ਇਹਦੇ ਵਿੱਚ ਇਹ ਹੈ ਨਾ, ਟੋਟਲੀ ਪ੍ਰਾਈਵੇਟ ਮਾਰਕੀਟ ਹੈ ਇਹਦੀ।
ਹੂੰ
ਮੈਂ ਵੀ ਚਲੋ ਆਪਣਾ ਕੰਟੈਕਟ ਬਣਿਆ ਹੋਇਆ ਮੇਰੇ ਮਿੱਤਰ ਨਾਲ, ਉਹਦੇ ਭਰੋਸੇ ਤੌਰ 'ਤੇ ਆਪਾਂ ਵਧਾਈ ਜਾਂਦੇ ਕੰਮ।
ਹੂੰ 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 ਹੂੰ
ਪ੍ਰਾਈਵੇਟ ਮਾਰਕੀਟ 'ਚ ਰੇਟ ਅਪ ਡਾਊਨ ਹਰੇਕ ਬੰਦਾ ਕਰਦਾ ਗਾ, ਹਰੇਕ ਬੰਦੇ ਦੇ ਆਪਦੇ ਰੇਟ ਨੇ, ਇਹ 'ਚ ਕੋਈ ਸਰਕਾਰੀ ਰੇਟ ਕਿਸੇ ਦਾ ਕੁਛ ਨਹੀਂ ਹੈਗਾ।
ਹੂੰ। ਹਾਂ, ਇਹ ਤਾਂ ਐਮਐਸ।
ਜਿਹਦਾ ਜਿੰਨਾ ਜੀਅ ਕਰਦਾ ਉਹਨਾਂ ਕੁ ਚਲੋ ਫਲਕਚੁਏਟ ਹੁੰਦਾ ਰਹਿਣਾ ਰੇਟ, 5-7 ਰੁਪਈਏ ਉਹ ਲਾਉਂਦਾ ਗਾ ਅਗਲਾ।
ਹੂੰ। ਕਿਉਂਕਿ KVK 'ਚ ਵੀ ਨਾਲੇ ਤਾਂ ਤੁਹਾਡੇ ਰਿਲੇਸ਼ਨ ਬਣ ਜਾਂਦੇ ਆ, ਨਾਲੇ ਤੁਸੀਂ ਕਾਫੀ ਹੱਦ ਤੱਕ ਸਿੱਖ ਜਾਂਦੇ ਹੋ।
ਹਾਂਜੀ ਹਾਂ ਬਾਈ, ਬਿਲਕੁਲ ਜੀ।
ਇੱਕ ਅੱਧੇ ਨਾਲ ਮੰਨ ਲਓ ਤੁਹਾਡੀ ਅਟੈਚਮੈਂਟ ਹੋ ਗਈ, ਤੁਸੀਂ ਇਕੱਠੇ ਵੇਚ ਸਕਦੇ ਹੋ ਨਾ, ਮਾਰਕੀਟਿੰਗ ਦਾ ਪਤਾ ਲੱਗ ਜਾਂਦਾ।
ਹਾਂਜੀ ਹਾਂ ਹਾਂ, ਬਿਲਕੁਲ ਬਾਈ। ਬਾਕੀ ਜੇ ਹੋਰ ਆ ਨਾ, ਜੇ ਕਿਸੇ ਨੇ ਟ੍ਰੇਨਿੰਗ ਲੈਣੀ ਵੀ ਆ ਤਾਂ PAU ਦੇ ਵਿੱਚ ਇਹਦੀ ਪ੍ਰੈਕਟੀਕਲੀ ਟ੍ਰੇਨਿੰਗ ਲੱਗਦੀ ਹੈ, ਉੱਥੇ ਉਹ ਸਿਖਾਉਂਦੇ ਵੀ ਨੇ।
ਹੂੰ। ਉੱਥੇ ਹਾਂ ਬ੍ਰੈਕ। ਹੂੰ।
ਸ਼ਾਇਦ ਮੇਰੇ ਖਿਆਲ 'ਚ ਮਹੀਨੇ ਦੀ ਟ੍ਰੇਨਿੰਗ ਹੁੰਦੀ ਆ ਉਹ।
ਉਹ ਵੀ ਵੀਰੇ ਐਂ ਵੀ ਜੇ KVK ਨਾਲ ਬੰਦਾ ਜੁੜੂਗਾ ਨਾ, ਸਾਰਾ ਕੁਛ ਸਿਸਟਮ ਪਤਾ ਲੱਗਦਾ ਰਹਿੰਦਾ।
ਹਾਂਜੀ ਹਾਂ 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 ਹਾਂ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ ਬਾਈ।
ਕੇਰਾ ਵੀ ਮੰਨ ਲਓ ਬੇਸ ਕਹਿ ਸਕਦੇ ਹਾਂ, ਤੁਹਾਡਾ ਬੇਸ ਬਣ ਸਕਦਾ, ਹਫ਼ਤੇ ਦੀ ਟ੍ਰੇਨਿੰਗ ਹੁੰਦੀ ਆ ਉਹ।
ਕਿਉਂਕਿ ਇਹ ਆਪਾਂ ਜਿਹੜੀ ਕਿਤਾਬਾਂ 'ਚ ਪੜ੍ਹਦੇ ਹਾਂ ਚੀਜ਼, ਉਹ ਹੋਰ ਹੁੰਦੀ ਹੈ, ਬਟ ਜਦੋਂ ਆਪਾਂ ਉਹਨੂੰ ਪ੍ਰੈਕਟੀਕਲ ਦੇ ਵਿੱਚ ਲੈ ਕੇ ਆਉਂਦੇ ਹਾਂ ਤਾਂ ਉਦੋਂ ਆਪਾਂ ਨੂੰ ਜਿਹੜੀਆਂ ਮੁਸੀਬਤਾਂ ਹੁੰਦੀਆਂ ਨੇ ਜੋ ਕਿਤਾਬਾਂ 'ਚ ਨਹੀਂ ਲਿਖੀਆਂ ਹੁੰਦੀਆਂ, ਤਾਂ ਆਪਾਂ ਨੂੰ ਉਹਦੇ ਵਿੱਚ ਦੇਖਣਾ ਪੈਂਦਾ ਵੀ ਆਪਾਂ ਇਹਨੂੰ ਕਿਵੇਂ ਸਰਵਾਈਵ ਕਰਨਾ, ਕਿਵੇਂ ਇਹਨੂੰ ਸੋਲਵ ਕਰਨਾ।
ਹੂੰ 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 ਹੂੰ। ਤੇ ਜਿਵੇਂ ਆਪਾਂ ਵੀਰੇ ਪ੍ਰੋਫਿਟ ਦੇ ਹਿਸਾਬ ਨਾਲ ਦੇਖੀਏ ਨਾ, ਆਪਣਾ ਲਾਸਟ ਸਵਾਲ ਆ ਤੁਹਾਨੂੰ, ਨਵੇਂ ਮੁੰਡੇ ਜੇ ਕੋਈ ਕਰਨਾ ਚਾਹੁੰਦੇ, ਤੁਹਾਡਾ ਕੀ ਮੈਸੇਜ ਆ ਵੀ ਸੌਖੀ ਹੈ ਜਾਂ ਇਹਦੇ ਵੱਲ ਆਉਣਾ ਚਾਹੀਦਾ?
ਹਾਂਜੀ।
ਮੰਨ ਲਾ ਕੋਈ ਬਾਹਲਾ ਔਖਾ ਕੰਮ ਤਾਂ ਹੈ ਨਹੀਂ ਨਾ, ਬਸ ਕੇਅਰ ਮੰਗਦੀ ਹੈ ਚੀਜ਼।
ਐਟ the and ਬਈ ਮੇਰਾ ਇਹ ਮੈਸੇਜ ਹੈ ਵੀ ਚਲੋ ਜਿਵੇਂ ਹੁਣ ਮੰਨ ਲਓ ਪਹਿਲਾਂ ਚਲੋ ਦੌੜ ਲੱਗੀ ਹੋਈ ਸੀ, ਹੁਣ ਤਾਂ ਖੈਰ ਘੱਟ ਗਈ ਬਾਹਰ ਜਾਣ ਦੀ, ਠੀਕ ਹੈ।
ਹੂੰ, ਸਹੀ ਗੱਲ ਆ।
ਬਾਹਰ ਜਾ ਕੇ ਦਿਨ ਰਾਤ ਇੱਕ ਕਰਨ ਨਾਲੋਂ ਇੱਥੇ ਇਕੱਲਾ ਦਿਨ ਦਿਨ ਦਾ ਕੰਮ ਆ।
ਹੂੰ ਹੂੰ।
ਸਵੇਰੇ ਉੱਠਣਾ 5 ਵਜੇ, ਮਸ਼ਰੂਮ ਤੋੜਨੀ ਹੈ, ਦੁਪਹਿਰੇ 3 ਘੰਟੇ ਵਿਹਲੇ ਆ, ਸਮਝੇ ਗੱਲ?
ਹਾਂ। ਹੂੰ। ਠੀਕ ਹੈ ਜੀ।
ਹਾਲਾਂਕਿ ਬਾਹਰ ਤਾਂ ਘੰਟੇ ਦੀ ਬ੍ਰੇਕ ਮਸਾਂ ਆਉਂਦੀ ਹੈ, ਟੀ ਬ੍ਰੇਕ।
ਨਹੀਂ ਹੁੰਦੀ ਵੀਰੇ ਇੱਥੇ ਤਾਂ।
3 ਘੰਟੇ ਵਿਹਲੇ ਆ, ਸ਼ਾਮ ਨੂੰ ਪੈਕਿੰਗ ਕਰਕੇ ਮੰਡੀਕਰਨ ਕਰਕੇ ਰਾਤ ਨੂੰ ਬੰਦਾ ਰਿਲੈਕਸ ਹੋ ਕੇ ਸੌਂਦਾ ਗਾ।
ਹੂੰ ਹੂੰ। ਠੀਕ ਹੈ ਜੀ।
ਕਿਉਂ? ਬਰਡਨ ਨਹੀਂ ਕੋਈ ਦਿਮਾਗ 'ਤੇ ਹੈਗਾ।
ਸਹੀ ਹੈ।
ਉਹਦੇ ਬਾਹਰ ਦੇ ਮੁਕਾਬਲੇ ਇਹ ਕੰਮ ਬਹੁਤ ਚੰਗਾ ਗਾ।
ਹੂੰ
ਹਾਂ, ਜੇ ਜੋਬ ਮਿਲਦੀ ਕਿਸੇ ਨੂੰ ਬੈਸਟ ਹੈ, ਬਟ ਆਪਦੇ ਕੰਮ ਵਰਗੀ ਰੀਸ ਨਹੀਂ ਹੈਗੀ, ਇਹ ਚੀਜ਼ ਹੈ।
ਹੂੰ। ਸਹੀ ਹੈ, ਬਿਜ਼ਨਸ ਤਾਂ ਬਿਜ਼ਨਸ ਹੀ ਹੈ। ਹੂੰ। ਬਾਕੀ ਇਹਨੂੰ ਤਾਂ ਕਿੰਨਾ ਵੀ ਤੁਸੀਂ ਵਧਾ ਸਕਦੇ ਹੋ।
ਇਹਦਾ ਆਪਣੇ ਹੱਥ 'ਚ ਹੈ ਜੀ, ਇਹਨੂੰ ਘਟਾ ਵੀ ਸਕਦੇ ਹਾਂ, ਵਧਾ ਵੀ ਸਕਦੇ ਹਾਂ, ਆਪਦੀ ਕੁਆਲਿਟੀ ਮੇਨਟੇਨ ਕਰਨ ਲਈ।
ਹੂੰ ਹੂੰ, ਘਟਾ ਵੀ ਸਕਦੇ। ਹੂੰ। ਤੁਹਾਡੀ ਸੰਤੁਸ਼ਟੀ ਚਾਹੀਦੀ ਹੈ ਵੀ ਕੈ ਬੈਡਾਂ 'ਤੇ ਤੁਸੀਂ।
ਰੇਟ ਅਪ ਵੀ ਹੋ ਜਾਂਦੇ ਨੇ, ਡਾਊਨ ਵੀ, ਅਪ ਡਾਊਨ ਤਾਂ ਦੇਖੋ ਚੱਲਦੀ ਰਹਿੰਦੇ ਨੇ।
ਹੂੰ। ਹਾਂ,
ਕੋਈ ਵੀ ਚੀਜ਼ ਹੈ, ਅੱਜ ਆਪਾਂ ਤਾਂ ਫਿਰਦੇ ਹਾਂ, ਕੱਲ੍ਹ ਨੂੰ ਥੱਲੇ ਵੀ ਆਉਣਾ ਹੀ ਹੈ।
ਸਹੀ ਗੱਲ ਹੈ।
ਬਸ ਇੰਨਾ ਕੁ ਵੀ ਆਪਦਾ ਲੈਵਲ ਜਿਹਾ ਬਣਾ ਕੇ ਰੱਖੋ।
ਬਾਕੀ ਜਿਵੇਂ ਦੂਜੀ ਖੇਤੀ ਨਾਲੋਂ, ਰੇਹਾਂ ਸਪਰੇਆਂ ਵਾਲੇ ਸਿਸਟਮ ਨਾਲੋਂ, ਲਿਬੜਨ ਨਾਲੋਂ ਇਹ ਵੀ ਮਾਡਰਨ ਹੀ ਇੱਕ ਤਰ੍ਹਾਂ ਦਾ।
ਇੱਕ ਗੱਲ ਹੈ ਬਈ, ਜਿਵੇਂ ਮੰਨ ਲਓ ਇਹ 'ਚ ਇੰਨਾ ਕੰਮ ਕਰਦੇ ਹਾਂ, ਤੁਹਾਡੇ ਮੈਂ ਕਹਿਣਾ ਵੀ ਰੇਤਾ ਵੀ ਲੱਗਿਆ ਸਰੀਰ ਨੂੰ, ਮੈਂ ਕਹਿੰਦਾ ਨਹੀਂ ਗਾ।
ਹੂੰ ਹੂੰ। ਸਹੀ ਗੱਲ ਹੈ।
ਇਹਦੇ ਵਿੱਚ 5 ਸਾਲ ਦੇ ਜਵਾਕ ਤੋਂ ਲੈ ਕੇ 85 ਸਾਲ ਤੱਕ ਦਾ ਬਜ਼ੁਰਗ ਕੰਮ ਕਰ ਸਕਦਾ।
ਹੂੰ। ਠੀਕ ਹੈ ਜੀ।
ਕਿਉਂ ਨੇ ਇਹਦੇ ਵਿੱਚ ਕੱਟਣਾ ਵੀ ਆਪਣੇ ਮਸ਼ਰੂਮ ਨੂੰ, ਤੋੜਨ ਵੇਲੇ ਵੀ ਚਾਹੀਦੀ ਹੈ, ਪੈਕਿੰਗ ਕਰਨ ਵੇਲੇ ਵੀ ਚਾਹੀਦੀ ਹੈ।
ਹਾਂ ਹਾਂ। ਹੂੰ, ਬਾਕੀ ਕੋਈ ਭਾਰੀ ਚੀਜ਼ ਨਹੀਂ ਹੈਗੀ ਉਹ।
ਕੋਈ ਭਾਰੀ ਚੀਜ਼ ਨਹੀਂ, ਕੋਈ ਐ ਨਹੀਂ ਬੜਾ ਭਾਰ ਚੱਕਣਾ ਗਾ।
ਹੂੰ ਹੂੰ
ਸਾਰਾ ਦਿਨ ਕੰਮ ਹੀ ਇਹਦਾ ਹਲਕਾ ਹਲਕਾ ਗਾ। ਉਹੀ ਗੱਲ ਬਾਹਰਲਾ ਕੰਮ ਹੈ, ਜਿਵੇਂ ਬਾਹਰੇ ਬੇਰ ਤੋੜਦੇ ਆ, ਉਵੇਂ ਇੱਥੇ ਖੁੰਬਾਂ ਤੋੜੀ ਦੀਆਂ ਨੇ।
ਹੂੰ। ਸਹੀ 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 ਗੱਲ ਆ। ਬਾਕੀ ਆਪਦਾ ਕੰਮ ਆ ਵੀਰੇ, ਆਪਦੇ ਕੰਮ 'ਚ ਬੰਦੇ ਨੂੰ ਖੁਸ਼ੀ ਤਾਂ ਮਿਲਦੀ ਹੀ ਹੁੰਦੀ ਹੈ।
ਹਾਂਜੀ ਹਾਂ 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 ਬਾਈ,
ਠੀਕ ਹੈ ਵੀਰੇ, ਟਾਈਮ ਦਿੱਤਾ, ਤੁਹਾਡੀ ਵਧੀਆ ਜਾਣਕਾਰੀ ਤੇ ਧੰਨਵਾਦ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਆ ਜਾਓ ਆਪਾਂ ਚਾਹ ਪਾਣੀ ਲੈਂਦੇ ਹੈਗੇ।